ਲੈ ਵੀ Luxury car, 2012 model, local number ਤੇ ਰੇਟ ਸਿਰਫ 6 ਲੱਖ ਰੁਪਏ।
6 ਲੱਖ ਰੁਪਏ ਦੀ।
35 ਲੱਖ ਰੁਪਏ ਦਾ ਡਿਸਕਾਊਂਟ ਹੋ ਗਿਆ ਇੱਕ ਤਰੀਕੇ ਦਾ ਕਾਰ ਦੇ ਉੱਤੇ। 24 ਮਾਡਲ ਕਾਰ ਹੈ ਤੇ ਚੱਲੀ ਸਿਰਫ 10,000 ਕਿਲੋਮੀਟਰ ਹੋਈ ਆ ਬਾਈ।
2015 ਮਾਡਲ, 15/15, ਬਲੈਕ ਇੰਟੀਰੀਅਰ, ਬਲੈਕ ਅਲੋਏ ਵਾਲੀ, ਸਿਰਫ ਔਰ ਸਿਰਫ 10.5 ਲੱਖ ਰੁਪਏ ਦੀ ਕਾਰ ਤੁਹਾਨੂੰ
ਹਾਂਜੀ, ਓਕੇ। ਜਿੱਦਾਂ ਤੁਹਾਨੂੰ ਕਿਹਾ ਸੀ ਨਾ, ਮਾਰਕੀਟ ਤੋਂ 2-2 3-3 ਲੱਖ ਰੁਪਏ ਸਸਤੀਆਂ ਕਾਰਾਂ ਆ ਕਾਰ ਬਾਈ, ਹਨਾ।
ਸਸਤੀ ਗੱਡੀ ਦਵਾਂਗੇ
ਉਰੋਂ ਇੱਕ ਕਾਰ ਤੁਹਾਨੂੰ ਹਰੇਕ ਕਾਰ ਮਾਰਕੀਟ ਤੋਂ ਕੋਈ 1.5 ਲੱਖ ਸਸਤੀ, ਕੋਈ 2 ਲੱਖ ਸਸਤੀ, ਕੋਈ 3 ਲੱਖ ਤੇ ਕੋਈ 5 ਲੱਖ ਸਸਤੀ, ਇੰਨੀਆਂ ਇੰਨੀਆਂ ਸਸਤੀਆਂ ਕਾਰਾਂ ਮਿਲਣਗੀਆਂ ਬਾਈ, ਹਨਾ।
ਜੀ। 2017 BMW 520d luxury line, ਠੀਕ ਹੈ, ਟੌਪ ਐਂਡ ਮਾਡਲ ਹੈ।
ਹਾਂਜੀ, ਠੀਕ ਹੈ ਵੀਰੇ।
ਇਹ 'ਚ ਬੈਕ ਕੈਮਰਾ ਤੇ ਨੈਵੀਗੇਸ਼ਨ ਵੀ ਆ ਜਾਂਦੇ।
ਹਾਂ ਹਾਂ, ਹੂੰ ਹੂੰ ਹੂੰ
ਲਗਜ਼ਰੀ ਲਾਈਨ ਜਿਹੜੀ ਹੈਗੀ ਆ, ਉਹ 'ਚ ਡਿਜੀਟਲ ਆਡੋਮੀਟਰ ਵੀ ਆ ਜਾਂਦਾ ਹੈ। ਠੀਕ ਹੈ ਜੀ।
ਓਕੇ, ਠੀਕ ਹੈ।
ਹੁਣ ਇੱਥੇ ਪ੍ਰਾਈਸ ਦੇਖੋ ਕੀ ਲੱਗਿਆ ਹੋਇਆ ਜੀ। ਇੱਥੇ ਇਹਦੇ ਵਿੱਚ ਪ੍ਰਾਈਸ ਲੱਗਿਆ ਹੋਇਆ ਤੁਹਾਡਾ 17 ਲੱਖ ਤੇ 25,000 ਰੁਪਈਆ।
17-25।
17 ਲੱਖ 25,000 ਲੱਗਿਆ। ਤੁਹਾਨੂੰ ਗੱਡੀ ਜਿਹੜੀ ਹੈਗੀ ਆ 16 ਲੱਖ ਤੇ 90,000 ਰੁਪਏ 'ਚ ਆਪਾਂ ਕਾਰ ਦੇ ਦੇਣੀ।
ਹਾਂਜੀ, ਲਓ। ਅੱਛਾ, ਨਵੀਂ ਕਿੰਨੇ ਕੁ ਦੀ ਆਉਂਦੀ ਹੈ ਇਹ?
ਇਹ ਨਵੀਂ ਅਪਰੋਕਸੀਮੇਟ ਜਿਹੜੀ ਹੈ 74 ਕੁ ਲੱਖ ਰੁਪਏ ਦੀ ਕਾਰ ਹੈ ਜੀ ਇਹ।
74 ਲੱਖ ਰੁਪਈਆਂ ਦੀ।
ਜੀ
ਤੇ ਹੁਣ ਇਦਾਂ ਦਾ ਪ੍ਰਾਈਸ ਦੇ ਦਿਓ ਵੀ ਇੱਕ ਤਾਂ ਕਾਰ ਰੇਅਰ ਹੀ ਹੈ, ਇੱਕ ਗੱਲ ਕਰੀਏ ਵੀ ਰੇਟ ਇਦਾਂ ਦਾ ਦੇ ਦਿਓ ਵੀ ਰੇਟ ਵੀ ਕੋਈ ਨਾ ਦੇ ਸਕੇ, ਜੇ ਹੈਗੀ ਵੀ ਅਗਲੇ ਲਵੇ।
ਜੀ, ਚਲੋ ਐਵੇਂ ਹੀ ਕਰ ਦਿੰਦੇ ਜੀ, ਤੁਹਾਡੀ ਦਿਲ ਦੀ ਤਮੰਨਾ ਪੂਰੀ ਕਰ ਦਿੰਦੇ ਆ। 2020 ਮਾਡਲ 3 ਸੀਰੀਜ਼ ਨਵੀਂ ਸ਼ੇਪ ਦੀ ਕਾਰ ਤੁਹਾਨੂੰ ਸਿਰਫ ਦਵਾਂਗੇ 26 ਲੱਖ ਰੁਪਏ ਦੀ ਕਾਰ ਜੀ।
ਫਸਟ ਓਨਰ, 3 ਲੱਖ ਤੇ 50,000 ਰੁਪਈਆਂ ਦੀ ਕਾਰ ਆ ਤੇ ਨਵੀਂ ਸੀਗੀ 27 ਲੱਖ ਰੁਪਈਆਂ ਦੀ ਬਈ, ਬਾਇੰਗ ਉੱਪਰ ਲਿਖਿਆ ਆਇਆ ਬਕਾਇਦਾ।
27 ਲੱਖ ਰੁਪਏ, 2013 ਮਾਡਲ ਗੱਡੀ ਜੀ। ਜੀ ਭਾਜੀ, ਤੁਹਾਨੂੰ ਇਹ ਗੱਡੀ 3 ਲੱਖ ਰੁਪਏ 'ਚ ਦਿੱਤੀ ਜੀ।
ਤੇ
ਹੋਰ ਦੱਸੋ, 50,000 ਹੋਰ ਛੁਡਵਾਤਾ ਤੁਹਾਡਾ।
ਮੋਹਾਲੀ ਨੰਬਰ ਦੀ ਕਾਰ ਹੈ, ਵਰਨਾ 2018 ਮਾਡਲ, ਸਿਰਫ 6 ਲੱਖ ਤੇ 75,000 ਰੁਪਈਆਂ ਦੀ। ਅੱਜ ਦੀ ਇਨਵੈਂਟਰੀ ਦੇਖ ਕੇ ਬਈ ਹਨਾ ਤੁਹਾਨੂੰ ਮਜ਼ਾ ਆ ਜਾਊਗਾ। ਮਾਰਕੀਟ ਤੋਂ ਗੱਲ ਕਰਾਂ ਵੀ 2-2 ਲੱਖ ਸਸਤੀਆਂ ਕਾਰਾਂ ਤੁਹਾਨੂੰ ਦਊਂਗਾ। ਫਰੈਂਡਸ ਕਾਰ ਲਾਈਨ ਮੋਹਾਲੀ ਖੜਿਆ ਬਾਈ ਹੋਰਾਂ ਦਾ ਨਿਊ ਆਫਿਸ ਉਰੇ ਓਪਨ ਹੋਇਆ ਬਾਈ, ਉੱਪਰ ਦੇ ਬੈਕ ਸਾਈਡ ਬਿਲਕੁਲ ਸੈਕਟਰ 88 ਵਿੱਚ ਮੋਹਾਲੀ। ਬਾਈ ਹੋਰੇ ਆਪਣੇ ਨਾਲ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਮੁਬਾਰਕਾਂ ਸਭ ਤੋਂ ਪਹਿਲਾਂ ਤਾਂ ਨਹੀਂ।
ਸਤਿ ਸ਼੍ਰੀ ਅਕਾਲ ਜੀ। Thank you ਜੀ, thank you.
ਤੇ ਉਹੀ ਗੱਲ ਕਰਦਾ ਵੀਰੇ ਹਨਾ ਵੀ ਉੱਥੇ ਗੱਡੀਆਂ ਖੜਾਉਣ ਨੂੰ ਜਗ੍ਹਾ ਘੱਟ ਸੀਗੀ, ਤੇ ਐਤਕੀ ਹੁਣ ਗੱਲ ਕਰਾਂ ਵੀ ਭੰਡਾਰ ਭਰਤੇ ਕਾਰਾਂ ਦੇ ਬਈ, ਜਿੰਨੀਆਂ ਤੁਸੀਂ ਸੋਚਦੇ ਹੁੰਦੇ ਨਾ ਵੀ ਯਾਰ ਸਾਨੂੰ ਆਹ ਕਾਰ ਚਾਹੀਦੀ ਆ, ਉਹ ਕਾਰ ਚਾਹੀਦੀ ਆ, ਲਗਜ਼ਰੀ ਕਾਰ ਦੀ ਸਾਰੀ ਨੀਡ ਤੁਹਾਡੀ ਪੂਰੀ ਹੋ ਜਾਊਗੀ ਕਿ ਨਹੀਂ ਵੀਰੇ?
ਬਿਲਕੁਲ ਸਰ, ਬਿਲਕੁਲ।
ਤੇ ਹਾਂਜੀ ਹਾਂ
ਐਕਚੁਅਲੀ ਸਾਡੇ ਕੋਲ ਉੱਥੇ ਪਹਿਲਾਂ ਇੰਡੋਰ ਸ਼ੋਰੂਮ ਸੀਗਾ ਤੇ ਉੱਥੇ ਕਸਟਮਰ ਵਾਸਤੇ ਇਨਵੈਂਟਰੀ ਬੜੀ ਲਿਮਟਿਡ ਹੁੰਦੀ ਸੀਗੀ।
ਹਾਂ ਹਾਂ
ਸਿਕਿਉਰਿਟੀ ਪਰਪਸ ਲਈ ਅਸੀਂ ਜ਼ਿਆਦਾ ਕਾਰ ਪਰਚੇਜ਼ ਨਹੀਂ ਕਰ ਪਾਉਂਦੇ ਕਿਉਂਕਿ ਆਊਟ ਬਾਹਰ ਗੱਡੀਆਂ ਖੜੀਆਂ ਕਰਾਂਗੇ ਤਾਂ ਕੁਝ ਪ੍ਰੋਬਲਮ ਆ ਸਕਦੀ ਹੈ।
ਹਾਂਜੀ ਹਾਂ ਹੂੰ ਹਾਂਜੀ
ਸੋ ਅਸੀਂ ਇਸੀ ਲਈ ਹੀ ਡਿਮਾਂਡ ਵਧਣ ਕਰਕੇ ਨਾ ਅਸੀਂ ਇਹ ਵੱਡਾ ਆਊਟਲੈਟ ਲਿੱਤਾ ਤਾਂ ਕਿ ਮੈਕਸਿਮਮ ਕਾਰ ਜਿਹੜੀਆਂ ਆਪਣੀਆਂ ਆ ਸਕਣ।
ਹਾਂਜੀ ਹਾਂਜੀ, ਓਕੇ,
ਸੋ ਕਸਟਮਰ ਆਵੇ ਤੇ ਉਹਨੂੰ ਵੈਰਾਈਟੀ ਮਿਲਣੀ ਚਾਹੀਦੀ ਹੈ।
ਸਹੀ ਗੱਲ ਹੈ ਜੀ।
ਔਰ ਵੈਰਾਈਟੀ ਦੇ ਵਿੱਚ ਵੀ ਮੈਂ ਇਹ ਕਹੂੰਗਾ ਕਿ ਸਾਡੀ ਹਰ ਇੱਕ ਕਾਰ ਕੁਆਲਿਟੀ ਚੈੱਕਡ ਹੈ, ਠੀਕ ਹੈ, ਤੇ ਗਰੰਟੀ ਵਾਰੰਟੀ ਨਾਲ ਹੈ ਹਰ ਇੱਕ ਕਾਰ ਦੀ।
ਹਾਂਜੀ ਹਾਂਜੀ, ਹੂੰ
ਔਰ ਪ੍ਰਾਈਸ ਮੈਂ ਕਹਿੰਦਾ ਚੈਲੰਜਿੰਗ ਪ੍ਰਾਈਸ ਹੋਣਗੇ, ਤੁਸੀਂ ਕਿਤੇ ਵੀ ਚੱਲ ਜਾਓ ਇਸ ਪ੍ਰਾਈਸ ਤੁਹਾਨੂੰ ਕਾਰ ਨਹੀਂ ਮਿਲ ਸਕੇਗੀ।
Okay, ਹੂੰ।
Best cars on best price sir ਜੀ।
ਅੱਛਾ, ਓਨਰ ਸੀਰੀਜ਼ ਉਹੀ ਸਾਰੀ ਦੇ ਫਸਟ ਓਨਰ?
ਆਲਮੋਸਟ ਸਾਰੀਆਂ ਫਸਟ ਓਨਰ ਹੈ, ਜਿਹੜੀ ਸੈਕੰਡ ਹੋਏਗੀ ਤੁਹਾਨੂੰ ਉਹ ਵੀ ਜ਼ਰੂਰ ਦੱਸ ਦਿਆਂਗੇ।
ਓਕੇ,
ਆਲਮੋਸਟ ਸਾਡੀ ਚੋਇਸ ਫਸਟ ਓਨਰ ਦੀ ਹੀ ਹੁੰਦੀ ਹੈ ਔਰ ਪੂਰਾ ਸਰਵਿਸ ਰਿਕਾਰਡ ਵਾਲੀ ਕਾਰ ਦੀ ਹੁੰਦੀ ਹੈ ਜੀ।
ਠੀਕ ਹੈ ਜੀ। ਹੂੰ, ਤੇ ਪਹਿਲੀ ਤੋਹਫੇ ਦੇਣੇ ਨੇ, ਕੋਈ ਹੈਗੇ ਦੋ ਕਾਰਾਂ ਕੋਈ ਏਦਾਂ ਤੋਹਫੇ ਦੇ ਦਿਓ ਵੀ ਬਸ ਮਜ਼ਾ ਆ ਜੇ ਰੇਟ ਸੁਣ ਕੇ।
ਸਰ, ਮੇਰੀਆਂ ਸਾਰੀਆਂ ਹੀ ਕਾਰਾਂ ਸਪੈਸ਼ਲ ਪ੍ਰਾਈਸ ਵਾਲੀਆਂ। ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਹੀ, ਸਟਾਰਟਿੰਗ ਦੇ ਵਿੱਚ ਹੀ ਐਸੀ ਕਾਰ ਦੇ ਦਾਂਗਾ ਉਹ ਤੁਹਾਨੂੰ ਵਿੱਚ ਵਿੱਚ ਸਾਰੀਆਂ ਹੀ ਕਾਰ ਮੈਂ ਐਸੇ ਦਵਾਂਗਾ ਜਿਹੜੀਆਂ ਕਿ ਪ੍ਰਾਈਸ ਬਹੁਤ ਸਪੈਸ਼ਲ ਹੋਣਗੇ।
ਹੂੰ,
ਪਹਿਲਾਂ ਸਟਾਰਟ ਕਰਦੇ ਆਪਾਂ ਪੰਜਾਬ ਦੀ ਪਹਿਲੀ ਡਿਮਾਂਡ ਤੋਂ, ਜਿਹਦਾ ਪ੍ਰਾਈਸ ਵੀ ਐਸੇ ਦਵਾਂਗੇ ਕਿ ਤੁਸੀਂ ਹੈਰਾਨ ਹੋਗੇ, ਤੁਸੀਂ ਇਸ ਪ੍ਰਾਈਸ ਤੇ ਕਦੀ ਕਾਰ ਲਿੱਤੀ ਦੇਖੀ ਨਹੀਂ ਹੋਏਗੀ ਅੱਜ ਤੱਕ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਇਹ ਹੈਗੀ ਫੋਰਚੂਨਰ ਕਾਰ ਆਪਣੇ ਲਵੇ।
ਇਹ ਟੋਯੋਟਾ ਦਾ ਫੋਰਚੂਨਰ ਹੈ 2015 ਮਾਡਲ।
ਹਾਂਜੀ ਹਾਂਜੀ
ਇਹ ਭਾਜੀ 15 ਮਾਡਲ ਦੇ ਵਿੱਚ ਹੈ ਔਰ ਓਨਰ ਸੀਰੀਜ਼ ਫਸਟ ਹੈ ਇਸ ਕਾਰ ਦੀ।
ਹਾਂਜੀ
ਇਹਦੀ ਸਪੈਸ਼ਲਿਟੀ ਇਹ ਹੈ ਕਿ ਇਸ ਦਾ ਪ੍ਰਾਈਸ ਐਸਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਕਿਆ ਕਿਤੇ ਵੀ ਹਿਮਾਚਲ, ਦਿੱਲੀ 'ਚ ਇਸ ਪ੍ਰਾਈਸ 'ਚ ਗੱਡੀ ਨਹੀਂ ਦੇ ਸਕਦਾ ਕੋਈ।
ਹਾਂਜੀ
2015, 4x4 manual transmission, ਫਸਟ ਓਨਰ ਕਾਰ ਹੈ।
ਹਾਂਜੀ ਹਾਂਜੀ। ਓਕੇ।
ਇਹਦਾ ਹਿਮਾਚਲ ਦਾ ਨੰਬਰ ਹੈ ਕਾਰ ਦਾ ਤੇ 1.5 ਲੱਖ ਕਿਲੋਮੀਟਰ ਚੱਲੀ ਹੋਈ ਹੈ।
ਹਾਂ, ਠੀਕ ਹੈ।
ਵਧੀਆ ਕਾਰ ਹੈ, ਮੇਨਟੇਨਡ ਹੈ, ਗੱਡੀ ਦੇ ਵਿੱਚ ਕੋਈ ਕੰਮ ਨਹੀਂ ਹੈਗਾ।
ਓਕੇ।
ਪ੍ਰਾਈਸ ਤੁਹਾਨੂੰ ਦਊਂਗਾ ਸਿਰਫ ਔਰ ਸਿਰਫ 2015 ਮਾਡਲ, 15/15, ਬਲੈਕ ਇੰਟੀਰੀਅਰ, ਬਲੈਕ ਅਲੋਏ ਵਾਲੀ, ਸਿਰਫ ਔਰ ਸਿਰਫ 10.5 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ।
ਹਾਂਜੀ। ਓਕੇ। 10.5 ਲੱਖ ਰੁਪਏ। ਲਓ ਜੀ,
ਕਿਤੇ ਨਹੀਂ ਕੋਈ ਦੇ ਸਕਦਾ, ਇਹ 10.5 ਲੱਖ ਰੁਪਏ ਪਹਿਲੀ ਕਾਰ ਹੈ
15 ਮਾਡਲ ਸਿਰਫ 10.5 ਲੱਖ ਰੁਪਈਆਂ ਦੀ ਕਾਰ ਬਈ, ਲੈ ਜਾਓ ਬਈ।
ਜੀ।
ਪਹਿਲੀ ਕਾਰ ਤੇ ਪਹਿਲਾ ਹੀ ਤੋਹਫਾ। ਤੇ ਗੱਲ ਕਰਾਂ ਬਈ ਹਨਾ ਅਗਲੀ ਕਾਰ, ਦੂਜਾ ਧਮਾਕਾ ਲਗਜ਼ਰੀ ਦੇ ਵਿੱਚ ਸਨਰੂਫ ਵਾਲੀ ਕਾਰ ਜੇ ਕੋਈ ਮੰਗਦਾ ਆਟੋਮੈਟਿਕ, ਤਾਂ ਆਹ ਕਾਰ ਲਿਆ ਸਕਦੇ।
ਦੂਜਾ ਵੀ ਧਮਾਕਾ ਲੈ ਲਓ ਜੀ, ਦੂਜਾ ਜੀ। ਅੰਦਰ ਆ ਜਾਓ ਸਰ, ਅੰਦਰ ਆ ਜਾਓ। ਇਹ ਆ ਗਈ ਸਰ ਆਡੀ ਦਾ Q7 ਮਾਡਲ ਹੈਗਾ ਜਿਹਦਾ ਕਾਰ ਦਾ 2015, ਨੰਬਰ ਪੰਜਾਬ ਦਾ।
ਹਾਂਜੀ ਹਾਂਜੀ ਹਾਂਜੀ। ਓਕੇ।
ਅੰਦਰੋਂ ਕਾਰ ਦੇਖੋ, ਕੈਪਟਨ ਸੀਟਸ ਵਾਲੀ ਕਾਰ ਹੈ, ਬਿਲਕੁਲ ਹੀ ਨਵੀਂ ਗੱਡੀ ਹੈ ਜੀ, ਪੂਰੀ ਕਾਰ 'ਚ ਕੋਈ ਕਮੀ ਨਹੀਂ।
ਹਾਂਜੀ ਹਾਂਜੀ। ਸਹੀ ਗੱਲ ਹੈ ਵੀਰੇ। ਹੂੰ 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 ਹੂੰ
ਡੀਜ਼ਲ ਹੈ, ਆਟੋਮੈਟਿਕ ਹੈ, ਪੈਨੋਰਾਮਿਕ ਰੂਫ ਦੇ ਨਾਲ ਹੈ, ਕੈਪਟਨ ਸੀਟਸ ਵਾਲਾ ਮਾਡਲ ਹੈ।
ਓਕੇ ਓਕੇ।
ਇੱਕ ਵਾਰੀ ਪਿੱਛੋਂ ਜ਼ਰੂਰ ਦਿਖਾ ਦਿਓ, ਆਪਾਂ ਬਹੁਤਾ ਟਾਈਮ ਨਹੀਂ ਖਰਾਬ ਕਰਾਂਗੇ, ਪਰ ਫਿਰ ਵੀ ਚੀਜ਼ ਦਿਖਾਣੀ ਜ਼ਰੂਰੀ ਹੈ।
ਹਾਂਜੀ ਹਾਂਜੀ। ਹੂੰ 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 ਸਹੀ ਗੱਲ ਹੈ ਜੀ।
ਫਿਰ ਜੀ ਪਿੱਛੋਂ ਦਿਖਾਓਗੇ ਤਾਂ ਸਕਰੀਨਸ ਵਗੈਰਾ ਸਾਰੀਆਂ ਦਿਖ ਜਾਣਗੀਆਂ।
ਆ ਜਾਓ, ਆ ਚੈੱਕ ਕਰੋ, ਸਕਰੀਨਾਂ ਵਗੈਰਾ ਸਾਰਾ ਕੁਝ ਲੱਗਾ, ਵੱਡਾ ਸਨਰੂਫ ਆਪਾਂ ਕਹਿੰਦੇ ਮੂਨ ਰੂਫ ਬਈ ਹਨਾ।
ਜੀ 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 ਕੈਪਟਨ ਸੀਟਸ ਹੈਗੀਆਂ, ਸਕਰੀਨਸ ਨਾਲ ਲੱਗੀਆਂ, ਹਰ ਇੱਕ ਚੀਜ਼ ਵਰਕਿੰਗ ਹੈ ਜੀ A to Z, ਔਰ 100% ਕਾਰ ਓਰੀਜਨਲ ਹੈ ਜੀ ਇਹ।
ਹੂੰ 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 ਹਾਂਜੀ ਹਾਂਜੀ ਹਾਂਜੀ। ਪੂਰੀ।
Audi Q7 2015, ਸਾਰੀ ਹੀ ਕਾਰ ਓਰੀਜਨਲ ਹੈ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈਗੀ ਪੂਰੀ ਕਾਰ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ ਬਾਈ।
ਠੀਕ ਹੈ, ਪੰਜਾਬ ਦਾ ਨੰਬਰ ਹੈ ਨਾਲੇ ਕਾਰ ਦਾ।
ਤੇ ਹੂੰ ਹੂੰ ਮਾਡਲ 2015।
2015 ਜੀ, 15 ਰਜਿਸਟਰਡ 15, ਐ ਨਹੀਂ ਕਿ 14/15 ਨਹੀਂ, 15 ਰਜਿਸਟਰਡ 15।
ਹਾਂਜੀ। ਪ੍ਰਾਈਸ?
ਹੁਣ ਚਾਹੀਦਾ ਤੁਹਾਨੂੰ ਸਪੈਸ਼ਲ ਪ੍ਰਾਈਸ ਕਾਰ ਦਾ।
ਹਾਂਜੀ ਹਾਂਜੀ।
ਇਹ ਤੁਹਾਨੂੰ ਕਾਰ ਮਿਲ ਜਾਏਗੀ ਸਿਰਫ ਔਰ ਸਿਰਫ 13.5 ਲੱਖ ਰੁਪਏ ਦੀ ਜੀ।
13.5 ਲੱਖ ਰੁਪਏ।
ਪੰਜਾਬ ਨੰਬਰ ਦੀ ਕਾਰ, ਕੈਪਟਨ ਸੀਟਸ ਵਾਲੀ, ਪੰਜਾਬ ਨੰਬਰ ਦੀ।
ਹੂੰ
ਇਹ ਧਿਆਨ ਰੱਖਿਓ ਰੇਟ ਦਾ,
ਲਓ ਜੀ, ਪੰਜਾਬ ਨੰਬਰ ਦੀ ਕਾਰ ਤੇ ਸਿਰਫ 13.5 ਲੱਖ ਰੁਪਈਆਂ ਦੇ ਵਿੱਚ।
13.5 ਲੱਖ ਰੁਪਏ ਦੀ। ਤੁਸੀਂ ਆਓ, ਤੁਹਾਡਾ ਮਾਣ ਤਾਣ ਕੀਤਾ ਜਾਊਗਾ ਜੀ, ਹੋਰ ਪ੍ਰਾਈਸ ਘਟਾ ਕੇ ਦੇਵਾਂਗੇ ਤੁਹਾਨੂੰ ਗੱਡੀ।
ਠੀਕ ਆ। ਅੱਛਾ, ਇਹਦੇ ਤੇ ਲੋਨ ਦੀ ਗੱਲ ਕਰੀਏ, ਕਿੰਨਾ ਲੋਨ ਕਰਾ ਦੋਗੇ ਇਹਦੇ ਤੇ?
10-12 ਲੱਖ ਰੁਪਏ ਲੋਨ ਵੀ ਹੋ ਜਾਏਗਾ ਜੀ ਇਸ ਤੇ।
12 ਲੱਖ, ਮਤਲਬ ਉਹੀ ਗੱਲ ਆ, 3.5 ਲੱਖ ਰੁਪਏ ਦੇ ਕੇ ਤੁਸੀਂ ਕਾਰ ਲੈ ਜਾ ਸਕਦੇ ਬਈ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆ ਆ ਗਈ ਆਪਣੇ ਲਵੇ ਬਈ।
ਇਹ ਡਿਮਾਂਡ ਵਾਲੀ ਮੋਸਟ ਡਿਮਾਂਡਿੰਗ ਕਾਰ ਆ ਗਈ ਜੀ, ਮੋਸਟ।
ਹਾਂ, ਇਹ ਤੋਹਫਾ, ਅਸਲ 'ਚ ਇਹ ਤੋਹਫਾ ਹੈ ਬਈ ਹਨਾ।
ਇਸ ਕਾਰ ਨੂੰ ਅਸੀਂ ਨਾ ਵਾਸ਼ਿੰਗ ਕਰਾਇਆ ਹਜੇ ਤੱਕ, ਨਾ ਇਹਨੂੰ ਰਬਿੰਗ ਕਰਾਈ ਹੈ, ਨਾ ਪਾਲਿਸ਼ ਕਰਾਈ ਹੈ।
ਠੀਕ ਹੈ।
ਜਿੱਦਾਂ ਆਈ ਹੈ ਇਹ ਐਜ਼ it is ਕਾਰ ਖੜੀ ਹੈ ਜੀ, ਕਿਉਂਕਿ ਇਸ ਕਾਰ ਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਆ ਜਾਓ, ਤੁਹਾਨੂੰ ਦਿਖਾਵਾਂ ਬਈ ਹਨਾ ਬਾਈ ਹੋਰਾਂ ਦੀ ਪਰਚੇਜਿੰਗ ਕਿੱਦਾਂ ਦੀ ਹੈਗੀ, ਆ ਚੈੱਕ ਕਰ ਲਓ ਬਈ ਹਨਾ।
ਹਾਂ, ਇਹ ਰਾਅ ਸਾਡੀ ਪਰਚੇਜ਼ਿੰਗ ਹੈ ਜੀ, ਇਦਾਂ ਦੀ ਕਾਰ ਅਸੀਂ ਪਰਚੇਜ਼ ਕਰਦੇ ਜੀ।
ਇਹ ਰਾਅ ਹੈ, ਇਹ ਰਾਅ ਕੰਡੀਸ਼ਨ ਦੀ ਕਾਰ ਆ ਬਈ, ਜਿੱਦਾਂ ਤੁਹਾਡੇ ਸਾਹਮਣੇ ਆਈ ਹੈ।
ਜੀ ਇਹ ਮਰਸੀਡੀਜ਼ ਦਾ C220 ਹੈ, 2018 ਰਜਿਸਟਰਡ ਮਾਡਲ ਜੀ।
ਆਹ ਦੇਖੋ ਬਈ, ਆਹ ਖੜੀ ਹੈ। ਹਾਂਜੀ ਹਾਂਜੀ ਹਾਂਜੀ
ਕਾਰ ਚੱਲੀ ਹੈ ਸਿਰਫ ਔਰ ਸਿਰਫ 80,000 ਕਿਲੋਮੀਟਰ।
ਹਾਂਜੀ ਹਾਂਜੀ।
ਸਾਰੀ ਕਾਰ ਨਵੀਂ ਹੈ ਵੀਰ ਜੀ, All original, diesel, automatic, panoramic roof ਦੇ ਨਾਲ, ਸਿੰਗਲ ਹੈਂਡ ਚੱਲੀ ਹੋਈ ਗੱਡੀ ਹੈ ਜੀ।
okay. ਹੂੰ ਹੂੰ ਹਾਂਜੀ ਹਾਂਜੀ। ਫਸਟ ਓਨਰ।
ਹਾਂ, ਫਸਟ ਓਨਰ ਕਾਰ ਹੈ।
ਪ੍ਰਾਈਸ?
ਕਾਰ ਬਿਲਕੁਲ A1 condition ਦੀ ਹੈ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ।
ਕਾਰ ਦਾ ਪ੍ਰਾਈਸ ਹੈਗਾ ਸਿਰਫ ਔਰ ਸਿਰਫ 21,20,000 ਰੁਪਇਆ। ਆਪਣੇ ਇੱਥੇ 24-25 ਲੱਖ ਰੁਪਏ ਦੀ ਕਾਰ ਵਿਕਦੀ ਹੈ ਜੀ ਇਹ, 2018 ਮਾਡਲ।
21,20,000। ਠੀਕ ਹੈ। ਲਓ ਜੀ,
ਆਪਾਂ ਤੁਹਾਨੂੰ ਕਾਰ ਜਿਹੜੀ ਹੈਗੀ ਆ 21 ਲੱਖ ਤੇ 20,000 ਰੁਪਏ ਦੇ ਦਾਂਗੇ, ਐਜ਼ it is ਆਈ ਹੈ। ਆਪਣਾ ਸੁਪਨਾ ਪੂਰਾ ਕਰ ਲਓ ਜਿਹਨੇ ਸੀ ਕਲਾਸ ਲੈਣੀ ਹੈ ਤੇ
ਜਿੱਦਾਂ ਤੁਹਾਨੂੰ ਕਿਹਾ ਸੀ ਨਾ, ਮਾਰਕੀਟ ਤੋਂ 2-2 3-3 ਲੱਖ ਰੁਪਏ ਸਸਤੀਆਂ ਕਾਰਾਂ ਆਇਆ ਕਾਰ ਬਾਈ, ਹਨਾ, ਮਾਰਕੀਟ ਤੋਂ 2-3 ਲੱਖ ਆ।
ਸਸਤੀ ਗੱਡੀ ਦਵਾਂਗੇ ਜੀ। ਆਪਾਂ ਹੁਣ ਆਹ ਵਾਲੀ ਕਾਰ ਦਿਖਾ ਦਿੰਦੇ ਹਾਂ ਜੀ ਨਾਲ ਦੀ ਨਾਲ।
Audi A6।
ਹਾਂ, A6 ਵੀਰੇ, ਇੱਕ ਵਾਰੀ ਨਾ ਇੱਕ ਵਾਰੀ ਕਾਰ ਦੇ ਚਾਰੇ ਪਾਸੇ ਘੁਮਾ ਦਿਓ ਤਾਂ ਕਿ ਕਾਰ ਦੀ ਪੂਰੀ ਤਰ੍ਹਾਂ ਨਾਲ ਪਤਾ ਲੱਗ ਜਾਏ ਕੰਡੀਸ਼ਨ ਕੀ ਹੈ ਇਹਦੀ।
ਹਾਂਜੀ ਹਾਂ। ਲਓ ਜੀ ਬਾਈ,
ਇੱਕ ਵਾਰੀ ਉੱਪਰੋਂ ਘੁੰਮ ਕੇ ਆ ਜਾਓ, ਫਿਰ ਆਪਾਂ ਇੱਧਰੋਂ ਦਰਵਾਜ਼ਾ ਖੋਲ੍ਹ ਕੇ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਕਾਰ।
ਚੈੱਕ ਕਰ ਲਓ ਕਾਰ ਬਈ, ਹਨਾ, ਪੂਰੀ ਐ ਨਵੀਂ, ਜਿੱਦਾਂ ਲਾਈਕ ਆਪਾਂ ਗੱਲ ਕਰੀਏ ਵੀ ਸ਼ੋਰੂਮ ਨਵੀਂ ਆਡੀ ਦੇ ਸ਼ੋਰੂਮ 'ਚ ਖੜੀ ਹੁੰਦੀ ਹੈ ਨਾ, ਉਹ ਵਾਲੀ ਕੰਡੀਸ਼ਨ ਆ ਬਈ, ਹਨਾ ਵੀ।
ਭਾਜੀ, ਸਾਨੂੰ ਨਾ ਇੱਥੇ ਜਿਹੜਾ ਓਪਨ ਏਰੀਆ ਨਾ, ਇੱਥੇ ਆਉਣ ਦਾ ਇਹ ਵੀ ਫਾਇਦਾ ਹੋ ਗਿਆ, ਕਸਟਮਰਸ ਨਾ ਕਹਿੰਦੇ ਸਾਨੂੰ ਸਨਲਾਈਟ 'ਚ ਕਾਰ ਦਿਖਾਓ, ਐਕਚੁਅਲ ਕਲਰ ਕੀ ਹੈ ਕਾਰ ਦਾ, ਕੰਡੀਸ਼ਨ ਐਕਚੁਅਲ ਕੀ ਹੈ, ਕਿ ਇੰਡੋਰ ਦੇ ਵਿੱਚ ਤਾਂ ਕਾਰ ਚਮਕਦੀ ਦਿਖ ਜਾਂਦੀ ਹੈ ਜੀ, ਸਾਨੂੰ ਬਾਹਰ ਦਿਖਾਓ ਗੱਡੀ।
ਹਾਂਜੀ ਹਾਂ, ਹਾਂਜੀ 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 ਹਾਂ।
ਹੁਣ ਇਹ ਕਾਰਾਂ ਸਾਰੀਆਂ ਹੀ ਬਾਹਰ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ,
ਸਨਲਾਈਟ 'ਚ ਦੇਖੋ, ਨੈਚੁਰਲ ਲਾਈਟ 'ਚ ਦੇਖੋ, ਰੀਅਲ ਕਲਰ ਦੇਖੋ, ਰੀਅਲ ਕੰਡੀਸ਼ਨ ਦੇਖੋ ਕਾਰ ਦੀ।
ਜਿੱਦਾਂ ਤੁਹਾਡਾ ਦਿਲ ਕਰ। ਹੂੰ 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 ਲਓ ਜੀ ਬਾਈ।
ਡੋਰ ਓਪਨ ਕਰ ਲਓ ਵੀਰ ਜੀ ਤਾਂ ਜ਼ਿਆਦਾ ਅੱਛਾ ਰਹੇਗਾ। ਥੱਲੋਂ ਮੈਟਸ, ਹਰ ਇੱਕ ਚੀਜ਼ ਦੇਖੋ, ਸੀਟਸ ਦਿਖਾਓ, ਇੰਟੀਰੀਅਰ ਦਿਖਾਓ ਕਾਰ ਦਾ, ਠੀਕ ਹੈ।
ਹੂੰ ਹੂੰ ਠੀਕ ਹੈ ਜੀ। ਲਓ ਜੀ।
ਸਾਰੀਆਂ ਕਾਰਾਂ ਦਾ ਪ੍ਰਾਈਸ ਟੈਗ ਵੀ ਅੰਦਰ ਰੱਖਿਆ ਹੋਇਆ ਹੈ। ਤੁਹਾਡੇ ਨਾਲ ਐ ਨਹੀਂ ਕਿ ਤੁਹਾਨੂੰ ਕਦੀ ਪ੍ਰਾਈਸ ਘੱਟ ਤੇ ਕਿਸੇ ਵੱਧ ਹੈ।
ਹੂੰ ਹੂੰ ਹੂੰ
ਤੁਹਾਨੂੰ ਵੀਡੀਓ ਦੇ ਵਿੱਚ ਪ੍ਰਾਈਸ ਜ਼ਰੂਰ ਘੱਟ ਮਿਲਣਗੇ, ਤੁਸੀਂ ਉੱਥੇ ਟੈਗਸ ਦੇਖੋਗੇ ਤੁਹਾਨੂੰ ਪ੍ਰਾਈਸ ਥੋੜ੍ਹੇ ਜਿਹੇ ਵੱਧ ਮਿਲਣਗੇ।
ਹੂੰ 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 ਠੀਕ ਹੈ ਜੀ। ਲਓ ਜੀ ਬਾਈ, ਬੈਕ ਸਾਈਡ ਤੋਂ ਦਿਖਾ ਦਈਏ, ਬੈਕ ਸਾਈਡ ਤੋਂ ਕਾਰ ਵਧੀਆ ਪਈ ਆ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਜੀ ਇਹ, ਪਿੱਛੋਂ ਜ਼ਰੂਰ ਦਿਖਾਓ। Audi A6 ਹੈ ਇਹ, ਟੈਕਨੋ ਪੈਕ ਹੈ ਆਪਣਾ, ਇਹ ਜਿਹੜੀ ਹੈਗੀ ਆ ਸਪੈਸ਼ਲ ਮਾਡਲ ਹੈਗਾ 35 TDI, 100% ਓਰੀਜਨਲ ਕਾਰ ਹੈ ਜੀ, ਕਿਤੋਂ ਵੀ ਕੋਈ ਚੀਜ਼ ਰਿਪੇਅਰ ਨਹੀਂ ਹੈ।
ਹਾਂਜੀ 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 ਹਾਂਜੀ। ਸਹੀ ਗੱਲ ਹੈ ਜੀ। ਲਓ ਜੀ ਬਾਈ।
ਅੰਦਰੋਂ ਹੈਡਲਾਈਟਸ ਦਿਖਾ ਦਿਓ ਕਾਰ ਦੀਆਂ, ਨਵੀਂ ਨਵੀਂ ਸ਼ੇਪ ਵਾਲੀ ਹੈਡਲਾਈਟਸ ਹੈ, ਨਵੇਂ ਬੰਪਰ ਹੈ ਜੀ, ਕਿਉਂਕਿ ਮਾਡਲ 2016 ਹੈ।
ਹੂੰ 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 ਓਕੇ। ਹੂੰ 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 16 ਮਾਡਲ।
16 ਔਰ 15 'ਚ ਬਹੁਤ ਫਰਕ ਹੈ ਜੀ, ਹਨਾ।
ਓਕੇ।
ਲਿਮਟਿਡ ਐਡੀਸ਼ਨ ਹੈ ਜੀ ਕਾਰ ਹੈ, ਸਪੈਸ਼ਲ ਮਾਡਲ ਹੈ, ਐਸ ਲਾਈਨ ਹੈ, 2016 ਮਾਡਲ।
ਹਾਂ ਹਾਂ।
ਪ੍ਰਾਈਸ ਸਿਰਫ ਔਰ ਸਿਰਫ ਤੁਹਾਡੇ ਕੋਲ ਲਵਾਂਗੇ 14 ਲੱਖ ਔਰ 50,000 ਰੁਪਇਆ। ਮਾਰਕੀਟ 16.5 17 ਲੱਖ ਦੀ ਕਾਰ ਹੈ ਜੀ।
ਲੈ ਬਈ ਹੈਗਾ ਬਈ, ਰੇਟ ਦੇਖੋ, ਰੇਟ ਵੀ ਔਰ ਅਸੀਂ ਰੇਟ ਨਹੀਂ ਹੈ ਨਾ, ਤੋਹਫੇ ਨੇ ਬਈ ਇਹ।
ਕੰਡੀਸ਼ਨ ਦੇਖੋ ਭਾਜੀ ਕਾਰ ਦੀ, ਤੁਸੀਂ ਅੰਦਰ ਬੈਠ ਕੇ ਨਾ ਬਾਹਰ ਨਹੀਂ ਨਿਕਲੋਗੇ, ਇੰਨੀ ਸੋਹਣੀ ਕਾਰ ਹੈ, ਬਿਲਕੁਲ ਨਵੀਂ ਵਰਗੀ ਕਾਰ ਪਈ ਹੈ
ਹਾਂ ਵੀ। ਹੂੰ ਹੂੰ ਬੰਦਾ ਸੋਚਦਾ ਹੁੰਦਾ ਯਾਰ ਵੀ ਨਾ ਮਾਰਕੀਟ 'ਚ ਜਾ ਕੇ ਸਾਨੂੰ ਲੱਖ 1.5 ਲੱਖ ਸਸਤੀ ਮਿਲ ਜੇ ਕਾਰ ਬਈ, ਹਨਾ, ਤਾਂ ਤੁਸੀਂ ਇੱਥੋਂ ਆ ਕੇ ਬਈ ਹਨਾ ਕਾਰ ਲੈ ਸਕਦੇ ਹੋ।
ਜੀ।
ਉਰੋਂ ਇੱਕ ਕਾਰ ਤੁਹਾਨੂੰ ਹਰੇਕ ਕਾਰ ਮਾਰਕੀਟ ਤੋਂ ਕੋਈ 1.5 ਲੱਖ ਸਸਤੀ, ਕੋਈ 2 ਲੱਖ ਸਸਤੀ, ਕੋਈ 3 ਲੱਖ ਤੇ ਕੋਈ 5 ਲੱਖ ਸਸਤੀ, ਇੰਨੀਆਂ ਇੰਨੀਆਂ ਸਸਤੀਆਂ ਕਾਰਾਂ ਮਿਲਣਗੀਆਂ ਬਈ, ਹਨਾ।
ਜੀ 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 ਬਿਲਕੁਲ ਸਰ।
ਤੇ ਅਗਲੀ ਆ ਗਈ BMW ਆਪਣੇ ਲਈ, ਇਹ ਕਿਹੜੀ ਕਾਰ ਹੈ ਜੀ?
ਇਹ BMW ਦਾ 520d luxury line top model ਹੈ ਜੀ।
ਹਾਂਜੀ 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 ਹਾਂਜੀ।
ਇਹਦਾ ਮਾਡਲ ਹੈਗਾ ਜੀ 2016 ਮਾਡਲ, 16 ਦਾ ਫਸਟ ਓਨਰ ਹੈ ਜੀ, 82,000 ਚੱਲੀ ਹੋਈ ਹੈ, ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ।
16। ਹਾਂਜੀ। ਓਕੇ ਓਕੇ।
ਇੱਕ ਵਾਰੀ ਪਲੀਜ਼ ਭਾਜੀ ਰਾਊਂਡ ਕਰ ਦਿਓ ਕਾਰ ਨੂੰ, ਇੱਕ ਵਾਰੀ ਦਿਖਾ ਦਿਓ।
ਹਾਂਜੀ। ਹੂੰ ਹੂੰ ਹੂੰ
ਅੰਦਰੋਂ ਇੰਟੀਰੀਅਰ ਦੀ ਜ਼ਰੂਰ ਨਜ਼ਰ ਮਰਾ ਦਿਓ। ਇੰਟੀਰੀਅਰ ਐਕਸਟੀਰੀਅਰ ਦੀ ਕਾਰ ਬਿਲਕੁਲ ਨਵੀਂ ਵਰਗੀ ਹੈ, ਗੱਡੀ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਮਿਲੇਗੀ, ਮਤਲਬ ਹਾਈਲੀ ਮੇਨਟੇਨਡ।
ਹੂੰ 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 ਹਾਂਜੀ,
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਤੁਸੀਂ ਜਦੋਂ ਆਓਗੇ ਤਾਂ ਤੁਹਾਨੂੰ ਖਾਲੀ ਨਹੀਂ ਮੋੜੂੰਗਾ, ਤੁਹਾਡਾ ਸੁਪਨਾ ਪੂਰਾ ਕਰਾ ਕੇ ਦਊਂਗਾ ਮੈਂ, ਗੱਡੀ ਦੇ ਕੇ ਭੇਜਾਂਗਾ, ਖਾਲੀ ਨਹੀਂ ਮੋੜਦਾ ਮੈਂ।
ਸਹੀ ਗੱਲ ਹੈ ਜੀ। ਹੂੰ ਹੂੰ ਲਓ ਬਾਈ।
Model 2016, first owner, 520d luxury line, diesel automatic, sunroof ਦੇ ਨਾਲ।
ਹਾਂਜੀ। ਹੂੰ ਹੂੰ okay. ਹੂੰ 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 ਲਓ ਬਾਈ ਬਸ।
ਹੁਣ ਇਹ ਦੇਖ ਲਓ ਤੁਸੀਂ, ਇੱਥੇ ਗੱਡੀ ਦੇ ਵਿੱਚ ਜਿਹੜਾ ਡਿਮਾਂਡ ਪ੍ਰਾਈਸ ਲੱਗਿਆ ਹੋਇਆ ਉਹ ਹੈਗਾ ਆਪਣਾ 16 ਲੱਖ ਤੇ 50,000 ਰੁਪਈਆ,
ਹੂੰ ਹੂੰ 16 50 ਜਿਹੜਾ ਮਾਰਕੀਟ ਰੇਟ ਹੁੰਦਾ ਉਹ ਲਿਖਿਆ ਹੈ।
16.50।
ਹਾਂਜੀ।
ਇਹ ਤੁਹਾਨੂੰ ਕਾਰ 16 ਲੱਖ ਤੇ 10,000 ਰੁਪਏ 'ਚ ਮੈਂ ਦੇ ਦੇਣੀ ਹੈ ਜੀ।
16 ਲੱਖ ਤੇ 10,000 ਰੁਪਏ ਦੇ।
10,000 ਰੁਪਏ 'ਚ ਤੁਹਾਨੂੰ ਕਾਰ ਦੇ ਦਾਂਗੇ, 16 ਮਾਡਲ ਜੀ।
ਲਓ ਜੀ, 40,000 ਦਾ ਡਿਸਕਾਊਂਟ ਇੱਥੇ ਆਇਆ ਸਿੱਧਾ ਸਿੱਧਾ।
ਸਾਰੀ ਨਵੀਂ ਗੱਡੀ ਹੈ ਜੀ, ਹੁਣ ਨੈਚੁਰਲ ਲਾਈਟ 'ਚ ਦਿਖ ਰਹੀ ਹੈ ਕਾਰ, ਬਿਲਕੁਲ ਬ੍ਰਾਂਡ ਨਿਊ ਗੱਡੀ ਹੈ ਜੀ, ਕੋਈ ਕਮੀ ਨਹੀਂ ਕਾਰ।
ਹੂੰ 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 ਸਹੀ ਗੱਲ। ਕੋਈ ਆਪਾਂ ਕਹਿੰਦੇ ਇੱਕ ਮਾੜਾ ਜਿਹਾ ਕੱਪੜੇ ਦਾ ਦਾਗ ਵੀ ਨਹੀਂ ਹੈਗਾ, ਵੀ ਆਪਾਂ ਕਈ ਵਾਰ ਕੱਪੜੇ ਨਾਲ ਦਾਗ ਪੈਂਦਾ ਨਾ, ਉਹ ਵੀ ਦਾਗ ਨਹੀਂ ਹੈਗਾ ਇਹਦੇ ਤੇ ਬਈ।
ਬਿਲਕੁਲ ਜੀ।
ਤੇ ਅਗਲੀ ਨੈਕਸਟ ਆਹ ਕਾਰ ਆ ਗਈ।
ਸੇਮ ਆ ਜੀ ਕਾਰ। ਅੱਗੇ ਆ ਗਈ ਜੀ E class Mercedes E250 2014 ਮਾਡਲ ਕਾਰ ਜੀ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ।
ਚੰਡੀਗੜ੍ਹ ਦਾ ਨੰਬਰ ਹੈ ਜੀ, ਫਸਟ ਓਨਰ ਹੈ, 84,000 ਕਿਲੋਮੀਟਰ ਚੱਲੀ ਹੈ।
ਓਕੇ। ਹੂੰ ਹੂੰ ਹੂੰ। ਓਕੇ ਜੀ।
ਪੂਰੀ ਕਾਰ ਦੇ ਵਿੱਚ ਕੋਈ ਵੀ ਚੀਜ਼ ਰੀਪੇਂਟ ਨਹੀਂ ਹੈ ਜੀ।
ਹੂੰ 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 ਹੂੰ।
ਅੱਗੋਂ ਦਿਖਾ ਦਿਓ ਬ੍ਰਦਰ ਆ ਕੇ। ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ, ਐਜ਼ it is condition ਦੀ ਕਾਰ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹਨੂੰ ਨਾ ਕੋਈ ਰਬਿੰਗ ਕਰਾਈ ਗਈ ਹੈ, ਨਾ ਸਪੈਸ਼ਲ ਪੋਲਿਸ਼ਿੰਗ ਕਰਾਈ ਗਈ ਹੈ।
ਅੱਛਾ। ਹਾਂ ਹਾਂ ਹਾਂ।
ਅੰਦਰੋਂ ਇੰਟੀਰੀਅਰ ਦੇਖੋ, ਬਿਲਕੁਲ ਨਵੇਂ ਵਰਗਾ।
ਲਓ ਜੀ ਬਾਈ।
ਮਤਲਬ ਕਿਤੋਂ ਵੀ ਤੁਹਾਨੂੰ ਕੋਈ ਚੀਜ਼ ਤੁਹਾਨੂੰ ਇਦਾਂ ਲੱਗੇ ਕਿ ਸਕ੍ਰੈਚਸ ਪਏ ਹੋਏ ਆ ਜਾਂ ਕਿਤੇ ਸੀਟ ਕਵਰ ਫਟਿਆ ਹੋਇਆ ਜਾਂ ਕੋਈ ਪ੍ਰੋਬਲਮ ਹੈ ਕਾਰ ਦੇ ਵਿੱਚ।
ਹੂੰ ਹੂੰ।
ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ।
ਹਾਂਜੀ।
ਇੱਥੋਂ ਦੇਖੋ ਜੀ, ਗੱਡੀ ਦਾ ਪਤਾ ਲੱਗਦਾ ਹੈ, ਹਲੇ ਤੱਕ ਓਰੀਜਨਲ ਸਟਿਕਰਿੰਗ ਨਹੀਂ ਉਤਰੀ ਕਾਰ ਦੀ, ਐਜ਼ it is ਪਈ ਹੈ ਜੀ।
ਠੀਕ ਹੈ ਜੀ। ਜਿੱਦਾਂ ਜੋ ਕੰਪਨੀ ਚੋਂ ਆਉਂਦੀ ਹੈ ਬਈ, ਹੈ ਨਾ।
ਫੁੱਟ ਰੈਸਟ ਤੇ ਜੋ ਲੱਗਿਆ, ਐਜ਼ it is ਪਿਆ, ਅੰਦਰੋਂ ਬਾਹਰੋਂ ਨਵੀਂ।
ਹੂੰ ਹੂੰ।
ਇੱਕ ਵਾਰੀ ਪਿੱਛੋਂ ਵੀ ਦਿਖਾ ਦਿਓ ਬ੍ਰਦਰ ਕਾਰ ਨੂੰ, ਪਿੱਛੋਂ ਵੀ ਨਿਗਾਹ ਕਰਾ ਦਿਓ ਕਾਰ।
ਲਓ ਜੀ, ਬੈਕ ਸਾਈਡ ਚੈੱਕ ਕਰ ਸਕਦੇ ਆਪਾਂ।
ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਿਓ।
ਹੂੰ ਹੂੰ ਹੂੰ।
ਤੇ ਮਤਲਬ ਕਾਰ ਦੇ ਵਿੱਚ ਕੋਈ ਕਮੀ ਨਹੀਂ, ਬਿਲਕੁਲ ਨਵੀਂ ਵਰਗੀ ਕਾਰ।
ਲਓ ਜੀ ਬਾਈ, ਹੈ ਨਾ ਨਵੀਂ ਕਾਰ ਤੇ 14 model.
ਮਾਡਲ 2014 ਜੀ, E250 2014, ਚੰਡੀਗੜ੍ਹ ਦੇ ਨੰਬਰ ਦੇ ਨਾਲ ਫਸਟ ਓਨਰ ਗੱਡੀ ਹੈ ਜੀ।
ਹੂੰ ਹੂੰ ਹੂੰ।
ਰੇਟ ਵੀ ਸਪੈਸ਼ਲ ਸਪੈਸ਼ਲ ਪ੍ਰਾਈਸ, ਸਿਰਫ ਔਰ ਸਿਰਫ 12.5 ਲੱਖ ਰੁਪਏ ਦੀ ਕਾਰ ਜੀ।
ਘੈਂਟ ਜਿਹਾ। ਕਿੰਨਾ? ਹਾਂ ਹਾਂ।
ਇਹ ਮੈਂ ਪ੍ਰਾਈਸ ਪਤਾ ਕਿਉਂ ਘੱਟ ਦੇ ਰਿਹਾ?
12,50,000 ਸਿਰਫ। ਹਾਂਜੀ
ਮੈਨੂੰ ਪ੍ਰੋਫਿਟ ਬਚੇ ਨਾ ਬਚੇ, ਬਟ ਮੈਂ ਇਹ ਚਾਹੁੰਦਾ ਹਾਂ ਕਿ ਵੀ ਨਵੀਂ ਜਗ੍ਹਾ ਤੇ ਆ ਕੇ ਲੋਕ ਆਣ, ਗੱਡੀ ਲੈ ਕੇ ਜਾਣ, ਰਿਲੇਸ਼ਨ ਬਣ, ਫਿਰ ਉਹ ਕਿਹੜੇ ਕਮਾਉਣ ਵਾਲਾ ਕੰਮ ਤਾਂ ਆਪਾਂ ਬਾਅਦ ਚ ਕਰਦੇ ਰਵਾਂਗੇ।
ਹਾਂਜੀ। ਹਾਂ, ਬਾਅਦ ਚੋਂ ਕਰਾਂਗੇ। ਲਾ ਬਈ,
ਇੱਕ ਵਾਰ ਤਾਂ ਸਾਰਿਆਂ ਨੂੰ ਇੱਕ ਇੱਕ ਕਾਰ ਦੇ ਕੇ ਭੇਜੀ ਇੱਥੋਂ ਦੀ।
ਠੀਕ ਹੈ। ਲੈ ਇੱਕ ਗੱਲ ਕਰਾਂ ਵੀ ਹੈ ਨਾ, ਜਿਹੜੀਆਂ ਅੱਜ ਦੀਆਂ ਕਾਰਾਂ ਬਈ ਹਨਾ, ਇੱਕ ਮੰਨ ਲਈਏ ਵੀ ਨੋ ਪ੍ਰੋਫਿਟ ਨੋ ਲਾਸ ਵਾਲੀਆਂ ਕਾਰਾਂ ਨੇ, ਵੀ ਆਏ ਰੇਟ 'ਚ ਹੀ ਕਾਰਾਂ ਨੇ ਇੱਦਾਂ।
ਅਸੀਂ ਦੇ ਰਹੇ ਹਾਂ ਐਜ਼ it is. ਮਤਲਬ ਆ ਰਹੀ ਹੈ ਗੱਡੀ, ਜਿੱਦਾਂ ਖੜੀ ਆ, ਖੜੀ ਆ, ਆ ਰਿਹਾ, ਅਸੀਂ ਦੇ ਦੇਣੀ ਨਾਲ ਦੀ ਨਾਲ ਜੀ ਕਾਰ।
ਹਾਂਜੀ। ਲਓ ਜੀ ਬਈ, ਚੱਕ ਲਓ ਬਈ ਹਨਾ। ਤੇ
ਹਾਂ, ਸਾਨੂੰ 25 ਵਜੇ, 50 ਵਜੇ, ਜੋ ਵੀ, ਅਸੀਂ ਦੇ ਦੇਣੀ ਹੈ ਜੀ ਕਾਰ।
ਰੇਟ ਘੈਂਟ ਆ ਬਾਈ ਪੂਰਾ। ਆ ਗਈ BMW, ਇਹ ਕਿਹੜਾ ਮਾਡਲ ਹੈ ਜੀ?
ਇਹ ਲਗਜ਼ਰੀ ਲਾਈਨ ਹੈ ਜੀ, 2017 ਮਾਡਲ ਕਾਰ, ਠੀਕ ਹੈ ਜੀ।
ਹਾਂਜੀ ਹਾਂ।
ਇਹ ਵੀ ਫਸਟ ਓਨਰ ਗੱਡੀ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ, 86,000 ਚੱਲੀ ਹੈ।
ਹਾਂਜੀ। ਠੀਕ ਹੈ। ਹਾਂਜੀ ਹਾਂ।
ਔਰ ਇੱਕ ਵਾਰੀ ਬ੍ਰਦਰ, ਇੱਕ ਵਾਰੀ ਰਾਊਂਡ ਕਰਾ ਦਿਓ ਕਾਰ ਦਾ, ਅੰਦਰੋਂ ਇੰਟੀਰੀਅਰ ਦਿਖਾ ਦਿਓ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ।
Single hand 2017 BMW 520d luxury line, ਠੀਕ ਹੈ।
ਹਾਂਜੀ। ਠੀਕ ਹੈ ਵੀਰੇ।
ਟੌਪ ਐਂਡ ਮਾਡਲ ਹੈ। ਇਹ ਚ ਬੈਕ ਕੈਮਰਾ ਤੇ ਨੈਵੀਗੇਸ਼ਨ ਵੀ ਆ ਜਾਂਦੇ।
ਹਾਂ ਹਾਂ। ਹੂੰ ਹੂੰ ਹੂੰ।
ਲਗਜ਼ਰੀ ਲਾਈਨ ਜਿਹੜੀ ਹੈਗੀ ਆ, ਉਹ ਚ ਡਿਜੀਟਲ ਆਡੋਮੀਟਰ ਵੀ ਆ ਜਾਂਦਾ ਹੈ, ਲੇਕਿਨ ਸਪੋਰਟਸ ਲਾਈਨ 'ਚ ਨਹੀਂ ਆਉਂਦਾ।
ਓਕੇ।
ਨਾ ਬੈਕ ਕੈਮਰਾ ਆਏਗਾ, ਨਾ ਡਿਜੀਟਲ ਆਡੋਮੀਟਰ ਆਏਗਾ, ਠੀਕ ਹੈ।
ਠੀਕ ਹੈ ਵੀਰੇ। ਹੂੰ ਹੂੰ। ਓਕੇ।
ਪੈਡਲ ਸ਼ਿਫਟਰ ਵੀ ਹੈ ਜੀ ਕਾਰ ਦੇ ਵਿੱਚ।
ਹੂੰ ਹੂੰ ਹੂੰ।
ਮਾਡਲ 2017, ਠੀਕ ਹੈ ਜੀ।
ਠੀਕ ਹੈ।
ਹੁਣ ਇੱਥੇ ਪ੍ਰਾਈਸ ਦੇਖੋ ਕੀ ਲੱਗਿਆ ਹੋਇਆ ਜੀ। ਇੱਥੇ ਇਹਦੇ ਵਿੱਚ ਪ੍ਰਾਈਸ ਲੱਗਿਆ ਹੋਇਆ ਤੁਹਾਡਾ 17 ਲੱਖ ਤੇ 25,000 ਰੁਪਈਆ।
17-25।
17 ਲੱਖ 25,000 ਲੱਗਿਆ। ਤੁਹਾਨੂੰ ਗੱਡੀ ਜਿਹੜੀ ਹੈਗੀ ਆ 16 ਲੱਖ ਤੇ 90,000 ਰੁਪਏ 'ਚ ਆਪਾਂ ਕਾਰ ਦੇ ਦੇਣੀ
ਹਾਂਜੀ। ਲਓ ਬਾਈ, 16,90,000 ਦੀ ਤੁਹਾਨੂੰ ਕਾਰ ਮਿਲ ਜਾਣੀ ਆ ਤੇ ਕਾਰ ਹੈਗੀ ਆ ਪੂਰੀ ਵਧੀਆ ਕੰਡੀਸ਼ਨ ਬਾਈ।
ਜੀ। 17 ਮਾਡਲ,
ਮੈਂ ਤੁਹਾਨੂੰ ਬਾਈ ਪੂਰੇ ਕਹਿਣ ਦੀ ਲੋੜ ਹੀ ਨਹੀਂ।
17 ਰਜਿਸਟਰਡ, 17 ਮਾਡਲ ਹੈ ਜੀ, 16 17 ਨਹੀਂ ਹੈ ਜੀ, 16 17 17।
ਹਾਂ, ਇਹ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਬਈ ਹੈ ਨਾ ਜੀ ਕਾਰ ਕਿੱਦਾਂ ਦੀ ਆ। ਔਰ ਜਦੋਂ ਤੁਸੀਂ ਆ ਕੇ ਦੇਖੋਗੇ, ਤੁਸੀਂ ਕਹੋਗੇ ਬਾਕੀ ਯਾਰ ਜੋ ਤੁਸੀਂ ਵੀਡੀਓ ਦੇ ਵਿੱਚ ਕਹਿਣੇ ਹੁੰਦੇ ਹੋ ਨਾ, ਮੈਨੂੰ ਪਰਸਨਲੀ ਵੀਰੇ ਨਾ, ਮੈਂ ਵੈਸੇ ਨਹੀਂ ਇੱਕ ਗੱਲ ਕਰਦਾ, ਮੈਨੂੰ ਪਰਸਨਲੀ ਕਈ ਬੰਦਿਆਂ ਦੇ ਫੋਨ ਆਉਂਦੇ ਨੇ ਵੀ ਤੁਸੀਂ ਜਦੋਂ ਜਾਂਦੇ ਹੋ ਨਾ ਫਰੈਂਡਸ ਕਾਰ ਲਾਈਨ ਤੇ, ਉੱਥੇ ਐਕਚੁਅਲੀ ਇੱਕ ਤਾਂ ਤੁਹਾਡੇ ਗੱਲ ਕਰਨ ਦਾ ਤਰੀਕਾ ਵੀ ਨੈਚੁਰਲ ਜੋ ਹੈ ਵਧੀਆ, ਉਹ ਕਾਰਾਂ ਹੁੰਦੀਆਂ ਕਾਰਾਂ ਲਾਈਕ ਆ ਸ਼ੋਰੂਮ ਕੰਡੀਸ਼ਨ, ਇਦਾਂ ਦੀਆਂ ਕਾਰਾਂ ਹੁੰਦੀਆਂ, ਜੋ ਮੇਰੇ ਪਰਸਨਲੀ ਰਿਵਿਊ ਨੇ ਜਿਹੜੇ ਮੈਨੂੰ ਦਿੱਤੇ ਨੇ ਲੋਕਾਂ ਨੇ।
ਜੀ ਜੀ।
ਹਾਂਜੀ
ਇਸ ਕਾਰ ਨੂੰ ਭਾਜੀ ਲਾਈਟ ਟੂ ਲਾਈਟ ਸ਼ੁਰੂ ਕਰਿਓ, ਨਿਊ ਸ਼ੇਪ ਵਾਲੀ ਕਾਰ ਹੈ ਜੀ।
ਹਾਂਜੀ ਹਾਂ, ਲਓ ਜੀ।
ਲਾਈਟ ਟੂ ਗ੍ਰਿਲ ਆ ਜਾਓ ਜੀ ਘੁੰਮ ਕੇ ਇੱਧਰ।
ਹਾਂਜੀ ਹਾਂਜੀ।
ਨਵੀਂ ਸ਼ੇਪ ਦੀ ਗੱਡੀ ਹੈ, ਇਹ ਕਿਸੇ ਕੋਲ ਵੀ ਨਹੀਂ ਹੈਗੀ ਭਾਜੀ ਰੀਸੇਲ ਤੇ।
ਹੂੰ ਹੂੰ ਓਕੇ।
ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਵੀਡੀਓ ਬਣਾਉਣ ਚੱਲ ਜਾਓ, ਤੁਹਾਨੂੰ ਨਿਊ ਸ਼ੇਪ ਦੀ 3 ਸੀਰੀਜ਼ ਗੱਡੀ ਕਿਸੇ ਕੋਲ ਨਹੀਂ ਮਿਲਣੀ।
ਹੂੰ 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 ਓਕੇ ਜੀ,
ਆਪਣੇ ਕੋਲ ਵੀ ਆਈ ਹੈ ਤੇ ਚਲੇ ਜਾਣੀ ਹੈ ਨਾਲ ਦੀ ਨਾਲ, ਕਿਉਂਕਿ ਇਹ ਗੱਡੀ ਖੜਨ ਵਾਲੀ ਹੈ ਹੀ ਨਹੀਂ ਜੀ।
ਠੀਕ ਹੈ ਵੀਰੇ। ਹੂੰ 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 ਹੂੰ
ਇਹਦਾ ਮਾਡਲ ਹੈਗਾ ਜੀ 2020, ਚੱਲੀ ਹੋਈ ਹੈ ਇਹ 70,000 ਕਿਲੋਮੀਟਰ।
ਹੂੰ ਹੂੰ ਠੀਕ ਹੈ ਜੀ।
ਇੱਕ ਵਾਰੀ ਅੰਦਰੋਂ ਦਿਖਾਓ, ਡਿਫਰੈਂਟ ਇੰਟੀਰੀਅਰ ਕਾਰ ਦਾ ਪੂਰਾ ਹੀ। ਅੰਦਰੋਂ ਦਰਵਾਜ਼ਾ ਖੋਲੋ ਔਰ ਅੰਦਰੋਂ ਇੰਟੀਰੀਅਰ ਦਿਖਾਓ।
ਲਓ ਵੀ ਚੈੱਕ ਕਰ ਲਓ, ਵਾਕ ਅਰਾਊਂਡ ਵੀ ਦੇਖੋ ਕਾਰ ਦਾ।
ਬਿਲਕੁਲ ਬ੍ਰਾਂਡ ਨਿਊ ਗੱਡੀ ਹੈ ਜੀ, ਬਿਲਕੁਲ ਨਵੀਂ ਗੱਡੀ, ਅੰਦਰੋਂ ਦਿਖਾਓ।
ਵਾਹ ਜੀ ਵਾਹ, ਬਿਲਕੁਲ ਨਵੀਂ। ਇਹ ਚੱਲੀ ਕਿੰਨੀ ਕੋਈ ਵੀਰੇ ਆਪਣੀ?
ਇਹ 70,000 ਚੱਲੀ ਹੈ ਭਾਜੀ, ਲੇਕਿਨ 70,000 ਚੱਲੀ ਲੱਗਦੀ ਨਹੀਂ, ਲੱਗਦਾ 20-22,000 ਕਿਲੋਮੀਟਰ ਚੱਲੀ ਹੋਈ ਕਾਰ ਹੈ।
ਹਾਂਜੀ ਹਾਂ, ਮੈਨੂੰ ਵੀ ਉਦਾਂ ਹੀ ਲੱਗਾ, ਮੈਂ ਕਿਹਾ 20-25 ਹਜ਼ਾਰ ਹੀ ਚੱਲੀ ਹੋਊਗੀ।
ਹਾਂ, ਇਹਦਾ ਬਰਾਊਨ ਕਲਰ ਦਾ ਇੰਟੀਰੀਅਰ ਹੈ, ਵੱਡੀ ਸਕਰੀਨ ਹੈ ਜੀ ਕਾਰ ਦੀ।
ਹੂੰ ਓਕੇ,
ਮੀਟਰ ਬੜਾ ਬਹੁਤ ਸੋਹਣਾ ਮੀਟਰ ਹੈ ਜੀ ਕਾਰ ਦਾ, ਡਿਜੀਟਲ ਮੀਟਰ ਬਹੁਤ ਹੀ ਪਿਆਰਾ ਹੈ, ਸਨਰੂਫ ਦੇ ਨਾਲ।
ਠੀਕ ਹੈ, ਵੀ ਸਵਾਦ ਆਊਗਾ ਚੀਜ਼ ਦੇਖ ਕੇ।
ਮੈਂ ਕਹਿੰਦਾ ਜੀ ਪੁੱਛੋ ਨਾ ਕੁਛ।
ਹੂੰ ਹੂੰ
ਔਰ ਇਸ ਕਾਰ ਦੀ ਐਵਰੇਜ 20 ਪਲੱਸ ਹੈ ਜੀ, 20 ਤੋਂ ਉੱਤੇ ਐਵਰੇਜ ਹੈ ਜੀ ਇਸ ਗੱਡੀ ਦੀ।
ਅੱਛਾ, ਠੀਕ ਹੈ।
Diesel 320D luxury line top model.
ਹੂੰ ਹੂੰ ਠੀਕ ਹੈ।
ਪਿੱਛੋਂ ਲਾਈਟਾਂ ਬਹੁਤ ਪਿਆਰੀਆਂ ਕਾਰ ਦੀਆਂ, ਪਿੱਛੋਂ ਲਾਈਟਾਂ ਦਿਖਾ ਦਿਓ ਭਾਜੀ ਗੱਡੀ ਦੀਆਂ।
ਮਾਡਲ 2020 ਮਾਡਲ।
2020 ਮਾਡਲ ਜੀ, ਨਵੀਂ ਸ਼ੇਪ ਦੀ ਗੱਡੀ ਹੈ ਜੀ ਇਹ।
ਅੱਛਾ, ਨਵੀਂ ਕਿੰਨੇ ਕੁ ਦੀ ਆਉਂਦੀ ਇਹ?
ਨਵੀਂ ਅਪਰੋਕਸੀਮੇਟ ਜਿਹੜੀ ਹੈ 74 ਲੱਖ ਰੁਪਏ ਦੀ ਕਾਰ ਹੈ ਜੀ ਇਹ।
74 ਲੱਖ ਰੁਪਈਆਂ ਦੀ।
ਜੀ
ਤੇ ਹੁਣ ਇਦਾਂ ਦਾ ਪ੍ਰਾਈਸ ਦੇ ਦਿਓ ਵੀ ਇੱਕ ਤਾਂ ਕਾਰ ਰੇਅਰ ਹੀ ਹੈ, ਇੱਕ ਗੱਲ ਕਰੀਏ ਵੀ ਰੇਟ ਇਦਾਂ ਦਾ ਦੇ ਦਿਓ ਵੀ ਰੇਟ ਵੀ ਕੋਈ ਨਾ ਦੇ ਸਕੇ, ਜੇ ਹੈਗੀ ਵੀ ਅਗਲੇ ਲਵੇ।
ਜੀ, ਚਲੋ ਐਵੇਂ ਹੀ ਕਰ ਦਿੰਦੇ ਜੀ, ਤੁਹਾਡੀ ਦਿਲ ਦੀ ਤਮੰਨਾ ਪੂਰੀ ਕਰ ਦਿੰਦੇ ਆ। 2020 ਮਾਡਲ 3 ਸੀਰੀਜ਼ ਨਵੀਂ ਸ਼ੇਪ ਦੀ ਕਾਰ ਤੁਹਾਨੂੰ ਸਿਰਫ ਦਵਾਂਗੇ 26 ਲੱਖ ਰੁਪਏ ਦੀ ਕਾਰ ਜੀ, ਫਸਟ ਓਨਰ, 26 ਲੱਖ ਰੁਪਏ ਦੀ।
ਫਸਟ ਓਨਰ। ਵਾਹ ਜੀ ਵਾਹ। ਲਓ ਜੀ। ਤੇ ਬਈ ਆਹ ਕਾਰ ਲੈ ਬਹੁਤ ਬਚ ਗਏ ਇਹਦਾ ਬਾਈ, ਹਨਾ, ਸੋਨੇ ਤੋਂ ਸੁਹਾਗਾ ਬਾਈ ਮਿੱਤਰੋ।
ਕਿੰਨੇ ਪੈਸੇ ਬਚ ਗਏ? ਹਾਂਜੀ,
ਨਵੀਂ ਕਾਰ ਹੈ ਬਿਲਕੁਲ, ਤੇ ਇਹ ਕਾਰ ਲੈ ਜਾਓ। ਮਾਈਲੇਜ ਦੀ ਗੱਲ ਕਰੀਏ, ਚਲੋ 1% ਸੋਚ ਲਈ ਵੈਸੇ, ਜੋ ਐਡੀ ਵੱਡੀ ਕਾਰ ਲੈਂਦਾ ਮਾਈਲੇਜ ਨਹੀਂ ਦੇਖਦਾ ਹੁੰਦਾ, ਪਰ ਫਿਰ ਵੀ 1% ਅਗਰ ਸੋਚ ਲਈਏ, 20 ਪਲੱਸ ਦੀ ਐਵਰੇਜ ਆ।
20 ਪਲੱਸ।
ਇੱਕ ਕਰੀਏ ਕਿ ਸਵਿਫਟ ਚਲਾ ਰਿਹਾ ਐਵਰੇਜ ਦੇ ਮਾਮਲੇ 'ਚ।
ਮੇਰੇ ਕੋਲ ਵੀਰ ਜੀ ਮੇਰੀ ਗੱਲ ਸੁਣੋ ਕਿ ਇੱਕ ਨਾ ਵਹਿਮ ਹੈ ਲੋਕਾਂ ਨੂੰ ਕਿ ਜਿਹੜੀਆਂ ਲਗਜ਼ਰੀ ਕਾਰਾਂ ਨੇ ਇਹਨਾਂ ਦੀ ਐਵਰੇਜ ਘੱਟ ਹੁੰਦੀ ਹੈ।
ਹੂੰ ਹਾਂਜੀ ਹਾਂ,
ਤੁਸੀਂ ਟੋਯੋਟਾ ਫੋਰਚੂਨਰ ਚਲਾ ਰਹੇ ਹੋ, 10 ਤੋਂ ਉੱਤੇ ਦੀ ਐਵਰੇਜ ਨਹੀਂ ਲੈ ਰਹੇ ਹੋਣੇ ਤੁਸੀਂ, ਹੈ ਨਾ?
ਹਾਂਜੀ, 8 ਦੀ।
8 ਦੀ ਲੈ ਰਹੇ ਹੋ।
ਹਾਂ
ਕੋਈ ਵੀ ਗੱਡੀ BMW, Mercedes ਕੋਈ ਵੀ ਲੈ ਕੇ ਚਲਾ ਲਓ, ਜਿੰਨੀ ਮਰਜ਼ੀ ਫਾਸਟ ਚਲਾ ਲਓ, ਜਿੰਨੀ ਮਰਜ਼ੀ ਰੈਸ਼ ਚਲਾ ਲਓ, ਭਾਜੀ 12 13 ਤੋਂ ਘੱਟ ਐਵਰੇਜ ਨਹੀਂ ਦੇਗੀ।
ਹਾਂ ਹਾਂ, ਠੀਕ ਹੈ।
18, 16, 15 ਇਸ ਤੋਂ ਉੱਤੇ ਐਵਰੇਜ ਮਿਲੇਗੀ ਹਰ ਲਗਜ਼ਰੀ ਗੱਡੀ ਦੀ, ਜਿਹੜੀ ਮਰਜ਼ੀ ਗੱਡੀ ਚੱਕ ਲਓ ਇੱਥੋਂ ਦੀ ਅੱਗੇ।
ਓਕੇ, ਠੀਕ ਹੈ ਜੀ।
ਇਹ ਕੋਈ ਸਪੋਰਟਸ ਕਾਰਾਂ ਨਹੀਂ ਹੈਗੀਆਂ ਜਿਨ੍ਹਾਂ ਦੀ ਐਵਰੇਜ ਘੱਟ ਹੁੰਦੀ ਹੈ, ਇਹ ਸਾਰੀਆਂ ਇੱਕ 2 ਲੀਟਰ ਜਾਂ 35 TDI ਵਾਲੇ ਮਾਡਲ ਨੇ, ਤੋ ਇਸ ਕਰਕੇ ਐਵਰੇਜ ਜਿਹੜੀ ਹੈਗੀ ਇਹਨਾਂ ਦੀ 15 ਪਲੱਸ ਹੀ ਹੁੰਦੀ ਹੈ।
ਹਾਂ ਹਾਂ, ਹੂੰ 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 ਠੀਕ ਹੈ ਜੀ। ਲਓ ਜੀ, ਆਹ ਕਾਰ ਆ ਗਈ, ਆਹ ਤੋਹਫਾ ਹੀ ਆ ਬਈ, ਹਨਾ।
ਹੁਣ ਆ ਤੁਹਾਨੂੰ ਇੱਕ, ਹੁਣ ਤੁਸੀਂ ਇਸ ਗੱਡੀ ਬਾਰੇ ਜੋ ਡਿਟੇਲ ਮੇਰੇ ਤੋਂ ਸੁਣੋਗੇ ਨਾ, ਬਸ ਮੰਨ ਲਿਓ, ਵਿਸ਼ਵਾਸ ਕਰ ਲਿਓ।
ਹੂੰ
ਜੋ ਮੈਂ ਤੁਹਾਨੂੰ ਰੇਟ ਦਵਾਂਗਾ ਨਾ, ਇਹ ਇੱਕ ਸੱਚਾ ਰੇਟ ਹੈ, ਇਹਦੇ 'ਚ ਕੋਈ ਵੀ ਝੂਠ ਨਹੀਂ ਹੈ।
ਠੀਕ ਹੈ ਜੀ। ਹੂੰ ਹੂੰ ਓਕੇ,
ਇਹ ਹੈਗੀ ਹੈ BMW ਦਾ 340i, ਪੈਟਰੋਲ ਹੈ ਜੀ, 2024 ਮਾਡਲ ਗੱਡੀ।
ਠੀਕ ਹੈ ਜੀ। 24 ਮਾਡਲ।
ਇਹਨੂੰ ਹੋ ਗਿਆ ਜੀ 1 ਸਾਲ ਤੇ 2 ਮਹੀਨੇ, ਠੀਕ ਹੈ।
ਠੀਕ ਹੈ ਜੀ।
ਇਹ ਗੱਡੀ ਚੱਲੀ ਹੋਈ ਹੈ ਸਿਰਫ 10,000 ਕਿਲੋਮੀਟਰ ਜੀ।
ਹਾਂ, 10,000 ਕਿਲੋਮੀਟਰ।
ਔਰ ਇਹ 340i the M sport model ਹੈ ਜੀ, ਇਸ ਤੋਂ ਉੱਤੇ ਕੋਈ ਮਾਡਲ ਨਹੀਂ ਜੀ। ਇਹ ਨਵੀਂ ਗੱਡੀ ਜਿਹੜੀ ਹੈ 90 ਲੱਖ ਰੁਪਏ ਦੀ ਪੈਂਦੀ ਹੈ ਜੀ।
ਹੂੰ ਹੂੰ 90 ਲੱਖ ਦੀ।
ਜੀ ਜੀ ਜੀ, ਪੈਟਰੋਲ ਹੈ, 6 ਸਿਲੰਡਰ ਇੰਜਨ ਹੈ,
ਹੂੰ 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 ਤੇ ਹੂੰ ਹੂੰ ਠੀਕ ਆ। ਲੈ ਵੀ ਆਈ ਨੂੰ ਹੋਇਆ ਸਿਰਫ 1 ਸਾਲ 2 ਕੁ ਮਹੀਨੇ ਤੇ 24 ਮਾਡਲ ਕਾਰ ਹੈ ਤੇ ਚੱਲੀ 10,000 ਕਿਲੋਮੀਟਰ ਪੈਟਰੋਲ ਦੇ ਵਿੱਚ।
2 ਮਹੀਨੇ ਜੀ।
ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਕਿੰਨਾ ਰਹੂਗਾ ਜੀ?
ਸਰ, ਤੁਹਾਨੂੰ ਦੱਸਿਆ ਨਵੀਂ ਗੱਡੀ ਹੈਗੀ 90 ਲੱਖ ਰੁਪਏ ਦੀ।
90 ਲੱਖ ਦੀ।
ਕਿੰਨੇ ਪੈਸੇ ਛੱਡ ਸਕਦੇ ਹੋ ਤੁਸੀਂ? ਤੁਹਾਡੀ ਕਾਰ ਹੋਵੇ, ਤੁਸੀਂ ਕਿੰਨੇ ਛੱਡ ਦੋਗੇ?
ਆਪਾਂ ਉਹ ਕਹਿੰਦੇ ਨੇ ਵੀ ਕੰਪਨੀ ਤੋਂ ਨਿਕਲੀ 10 ਲੱਖ ਉੱਡ ਜਾਂਦਾ, 5 ਲੱਖ ਉੱਡ ਜਾਂਦਾ, 15 ਲੱਖ ਉੱਡ ਜੂਗਾ।
55 ਲੱਖ ਰੁਪਏ ਦੀ ਕਾਰ ਤੁਹਾਨੂੰ ਦੇਤੀ ਜੀ।
55 ਲੱਖ ਰੁਪਏ।
ਗਿਣਤੀ ਕਰ ਲਓ ਕਿੰਨੇ ਪੈਸੇ ਟੁੱਟ ਗਏ ਜੀ।
ਠੀਕ ਹੈ ਜੀ ਬਾਈ।
35 ਲੱਖ ਰੁਪਏ ਤੋੜਦਾ
ਲਓ ਜੀ ਬਾਈ, 35 ਲੱਖ ਰੁਪਏ ਦਾ ਡਿਸਕਾਊਂਟ ਹੋ ਗਿਆ ਇੱਕ ਤਰੀਕੇ ਦਾ ਕਾਰ ਦੇ ਉੱਤੇ। 24 ਮਾਡਲ ਕਾਰ ਹੈ ਤੇ ਚੱਲੀ ਸਿਰਫ 10,000 ਕਿਲੋਮੀਟਰ ਹੋਈ ਆ ਬਾਈ। ਲੈ ਜਾਓ ਬਾਈ, ਹੁਣ ਇਸ ਤੋਂ ਉੱਪਰ ਦੀ ਕੀ, ਰੱਬ ਦਾ ਨਾਂ ਹੀ ਆ ਬਾਈ ਮਿੱਤਰੋ। ਇਹ ਕਾਰ ਤੁਸੀਂ ਲੈ ਜਾਓ ਅਗਰ ਕਿਸੇ ਨੇ ਲੈਣੀ, ਨਵੀਂ ਕਾਰ ਹੈ।
ਜੀ।
ਤੇ ਆਹ ਆ ਗਈ ਉਸ ਤੋਂ ਬਾਅਦ ਅਗਲਾ ਤੋਹਫਾ ਬਾਈ।
ਇਹਨੂੰ ਗੱਡੀ ਨੂੰ ਘੁੰਮ ਕੇ ਦਿਖਾਓ ਜੀ ਇੱਕ ਵਾਰੀ ਤਾਂ।
ਇੱਕ ਵਾਰ ਤੁਸੀਂ, ਮੈਂ ਵੀ ਆਪ ਆ ਕੇ ਇਹਦੇ ਤਾਂ ਨਜ਼ਰ ਬਾਅਦ ਚ ਗਈ ਹੈ, ਪਹਿਲਾਂ ਇਹ ਤੇ ਗਈ ਆ।
ਇਹ ਇੱਕ ਤਰ੍ਹਾਂ ਦੀ ਸਪੋਰਟਸ ਕਾਰ ਹੈ ਜੀ।
ਹਾਂਜੀ ਹਾਂ,
ਇਹ BMW ਦਾ 3 GT ਹੈ।
ਠੀਕ ਹੈ ਜੀ,
ਹੁਣ ਤੁਹਾਡੇ ਦੇਖਣ ਵਾਲੇ ਬੰਦੇ ਕਹਿਣਗੇ, ਯਾਰ ਤਾਂ ਸਾਰੀਆਂ ਗੱਡੀਆਂ ਤਾਰੀਫਾਂ ਕਰੀ ਜਾਂਦਾ।
ਠੀਕ ਹੈ। ਉਹ ਤਾਂ
ਹੁਣ ਮੇਰੇ ਖਿਆਲ ਤਾਰੀਫ ਤੁਸੀਂ ਕਰੋਗੇ ਜ਼ਿਆਦਾ ਚੰਗਾ।
ਤੇ ਮੈਂ ਤੁਹਾਨੂੰ ਆ ਕੇ ਵੀ ਆ ਕੇ ਪਹਿਲਾਂ ਇਹ ਕਾਰ ਤੇ ਨਜ਼ਰ ਗਈ ਆ ਮੇਰੀ, ਦੂਜੀ ਤੇ ਤਾਂ ਬਾਅਦ ਚੋਂ ਗਈ ਆ। ਵੀ ਆ ਇੱਕ ਤਾਂ ਲੁੱਕ ਦੇਖੋ ਕਾਰ ਦੀ ਬਾਈ, ਲੁੱਕ ਵੀ ਪੂਰੀ ਘੈਂਟ ਕਾਰ ਦੀ ਬਾਈ, ਹਨਾ?
ਗੱਡੀਆਂ ਕਾਰਾਂ ਸਾਰੀਆਂ ਦਿਲ ਲੱਗਣ ਵਾਲੀਆਂ ਵੀਰ ਜੀ।
ਸਹੀ ਗੱਲ ਹੈ।
ਨੰਬਰ 0080 ਨਾਲ ਮਿਲੇਗਾ।
ਹਾਂਜੀ ਹਾਂਜੀ,
BMW ਦਾ 3 GT।
ਹੂੰ ਹੂੰ ਹੂੰ
ਗੱਡੀ ਦੇ ਫਰੇਮਲੈਸ ਡੋਰਸ ਹੈ ਜੀ,
ਹਾਂਜੀ ਹਾਂ, ਇਹਦਾ ਸਪਾਈਲਰ ਵੀ ਖੁੱਲਦਾ ਆ।
ਇਲੈਕਟ੍ਰੋਨਿਕ ਸਪਾਇਲਰ ਆਉਂਦਾ ਹੈ ਜੀ, ਪੈਨੋਰਾਮਿਕ ਰੂਫ ਆਉਂਦਾ ਹੈ, ਲੌਂਗੈਸਟ ਲੈਗ ਸਪੇਸ ਆਉਂਦੀ ਹੈ ਇਸ ਕਾਰ ਦੀ।
ਹਾਂਜੀ ਹਾਂ, ਫਰੇਮਲੈਸ ਡੋਰ। ਹੂੰ ਹੂੰ ਠੀਕ ਹੈ।
ਇਹ ਲੌਂਗ ਵੀਲ ਬੇਸ ਹੈ ਜੀ, ਸਭ ਤੋਂ ਵੱਡੀ ਲੈਗ ਸਪੇਸ ਹੈ ਇਸ ਕਾਰ ਦੀ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਪਿੱਛੇ ਵਾਲਾ ਬੰਦਾ ਬਿਲਕੁਲ ਖੁੱਲਾ ਡੁੱਲਾ ਬੈਠਦਾ ਜੀ।
ਹੂੰ ਹੂੰ ਲਓ ਜੀ,
ਸਿੰਗਲ ਹੈਂਡ ਚੱਲੀ ਹੋਈ ਗੱਡੀ। ਚੱਲੀ ਕਿੰਨੀ ਹੈ? ਸਿਰਫ 60,000 ਕਿਲੋਮੀਟਰ ਜੀ।
60,000 kilometre, model 2015 ਮਾਡਲ।
First owner, 2015 model car ਜੀ। ਨੰਬਰ ਛੋਟਾ 0080 ਨਾਲ ਦਿਆਂਗੇ।
ਹਾਂਜੀ ਹਾਂ, ਠੀਕ ਹੈ।
ਸਾਰੀ ਗੱਡੀ ਓਰੀਜਨਲ, ਟੈਨ ਇੰਟੀਰੀਅਰ। ਅੰਦਰ ਬੈਠ ਕੇ ਤੁਹਾਨੂੰ ਇੱਕ ਡਿਫਰੈਂਟ ਹੀ ਲਗਜ਼ਰੀ ਦੀ ਫੀਲਿੰਗ ਆਉਂਦੀ ਹੈ ਭਾਜੀ, ਮਤਲਬ ਅਲੱਗ ਹੀ ਫੀਲਿੰਗ ਹੈ ਜੀ।
ਹਾਂ, ਸਹੀ ਗੱਲ ਆ। ਲੈ ਵੀ ਕਾਰ ਦੀ ਲੁੱਕ ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਵੀ ਇਹ 15 ਮਾਡਲ ਆ।
ਜੀ ਜੀ
ਫੀਲ ਲਾਈਕ ਆ ਜਿਵੇਂ ਤੁਹਾਨੂੰ ਲੱਗਾ ਵੀ 18, 19, 20 ਮਾਡਲ ਕਾਰ ਚਲਾ ਰਹੇ ਹੁੰਦੇ ਆਪਾਂ।
Black alloys, black grille, tan interior, panoramic roof, frameless doors, electronic spoiler, ਮਤਲਬ ਸਾਰੀਆਂ ਚੀਜ਼ਾਂ ਇੱਕ ਡਿਫਰੈਂਟ ਹੀ ਹੈ ਜੀ ਕਾਰ ਦੇ ਵਿੱਚ।
ਹਾਂਜੀ ਹਾਂ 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 ਇੱਕ ਬਲੈਕ ਪੈਂਥਰ ਹੈ ਕਿ ਆਪਾਂ ਕਹਿ ਦਈਏ ਵੀ ਆਹ ਚੀਜ਼ ਹੈ ਨਾ, ਬਲੈਕ ਪੈਂਥਰ ਵਾਲਾ ਇੱਕ ਲੁੱਕ ਇਦਾਂ ਦੀ ਆ ਰਹੀ ਆ।
ਹਾਂ, ਬਿਲਕੁਲ ਬਿਲਕੁਲ ਜੀ ਜੀ।
ਇਹ ਮਾਡਲ ਤੁਹਾਡਾ 2015, ਫਸਟ ਓਨਰ, ਪ੍ਰਾਈਸ 15।
2015 ਮਾਡਲ ਹੈ, ਫਸਟ ਓਨਰ ਹੈ ਤੇ 15 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਲੈ ਵੀ ਚੱਕ ਲਓ, ਤੋਹਫਾ ਹੀ ਆ ਬਾਈ ਮਿੱਤਰੋ।
ਜੀ ਜੀ।
ਮੈਂ ਗੱਲ ਕਰਾਂ ਇਹਦੇ ਨਾਲ ਦੀ ਲੁੱਕ ਦੀ ਕਾਰ ਹੀ ਨਹੀਂ ਮਿਲਦੀ ਕਿਸੇ ਪਾਸੋਂ, ਪਹਿਲੀ ਗੱਲ ਤਾਂ, ਠੀਕ ਆ। ਤੇ ਅਗਲੀ ਆ ਗਈ ਆਪਣੇ ਲਵੇ ਆਡੀ ਦੀ A4
ਇਹ ਆਪਣੇ ਕੋਲ ਆ ਗਈ, ਇਹ ਆਪਣੇ ਕੋਲ ਆ ਗਈ ਜੀ ਸਵਿਫਟ ਕਾਰ ਜੀ।
ਸਵਿਫਟ।
ਇਹ ਤਾਂ ਸਾਡੀ ਸਵਿਫਟ ਨਹੀਂ, ਅਸੀਂ ਰੇਟ ਹੀ ਸਵਿਫਟ ਵਾਲਾ ਲੈਣਾ ਭਾਜੀ।
ਹਾਂ, ਉਹ ਵੀ ਗੱਲ ਕਰਦੇ ਆ।
ਜੇ ਆਪਾਂ ਪੈਸੇ ਸਵਿਫਟ ਵਾਲੇ ਲੈਣੇ, ਆਪਾਂ ਆਡੀ ਨੂੰ ਆਪਾਂ ਸਵਿਫਟ ਕਹਿ ਦਿੰਦੇ ਆ।
ਹਾਂ, 12 ਮਾਡਲ ਹੈ।
ਚੰਡੀਗੜ੍ਹ ਦਾ ਨੰਬਰ ਹੈ ਜੀ, 2012, S line top model.
ਹਾਂਜੀ ਹਾਂ, ਹਾਂਜੀ
S line ਚ ਇੰਟੀਰੀਅਰ ਵੀ ਥੋੜਾ ਡਿਫਰੈਂਟ ਆਉਂਦਾ ਹੈ, ਅਲੋਏ ਸਾਈਜ਼ ਵੱਡਾ ਆਉਂਦਾ।
ਹਾਂਜੀ, ਓਕੇ,
ਡੀਜ਼ਲ ਇੰਜਨ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ, ਸਨਰੂਫ ਦੇ ਨਾਲ ਹੈ।
ਹਾਂ ਹਾਂ,
ਅੰਦਰੋਂ ਇੰਟੀਰੀਅਰ ਦਿਖਾਓ ਜੇ ਕਮੀ ਨਿਕਲਦਾ ਕਾਰ ਚ।
ਹਾਂਜੀ ਹਾਂ। ਲਓ ਜੀ, ਇਹ ਫਸਟ ਓਨਰ ਕਿਹੜੀ ਹੈ?
ਇਹ ਸੈਕਿੰਡ ਓਨਰ ਕਾਰ ਹੈ ਜੀ।
Second owner, ਠੀਕ ਹੈ ਜੀ।
ਇਹ 93,000 ਕਿਲੋਮੀਟਰ ਚੱਲੀ ਹੋਈ ਹੈ, ਠੀਕ ਹੈ। ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ A1 ਗੱਡੀ, ਕੋਈ ਕਮੀ ਨਹੀਂ।
ਹਾਂਜੀ ਹਾਂਜੀ, 12
ਮਾਡਲ 2012, ਪੈਸੇ ਦੇਣੇ ਸਵਿਫਟ ਵਾਲੇ
ਕਿੰਨੇ?
ਸਿਰਫ ਔਰ ਸਿਰਫ 6 ਲੱਖ ਰੁਪਏ ਦੀ ਕਾਰ ਤੁਹਾਨੂੰ ਦਵਾਂਗੇ ਜੀ, ਸਿਰਫ 6 ਲੱਖ ਰੁਪਏ ਦੀ।
6 ਲੱਖ ਰੁਪਇਆ। ਲੈ ਵੀ ਲਗਜ਼ਰੀ ਕਾਰ 2012 ਮਾਡਲ, ਲੋਕਲ ਨੰਬਰ ਤੇ ਰੇਟ ਸਿਰਫ 6 ਲੱਖ ਰੁਪਈਆ ਬਈ।
ਉਸ ਟਾਈਮ ਗੱਡੀ ਕਿਤੇ 42-45 ਲੱਖ ਰੁਪਏ ਦੀ ਹੋਏਗੀ ਜੀ ਆਰਾਮ ਨਾਲ, ਔਰ ਅੱਜ ਤੁਹਾਨੂੰ ਸਿਰਫ 6 ਲੱਖ ਰੁਪਏ 'ਚ ਮਿਲ ਰਹੀ ਹੈ ਜੀ।
ਸਹੀ ਗੱਲ ਹੈ ਜੀ। ਹੂੰ ਹੂੰ ਬਹੁਤ ਵਧੀਆ ਰੇਟ ਹੈ ਜੀ, ਬਹੁਤ ਵਧੀਆ ਰੇਟ ਆ।
ਔਰ ਐਦਾਂ ਨਹੀਂ, ਰਨਿੰਗ ਕੰਡੀਸ਼ਨ ਹੈ, ਜਿੱਦਾਂ ਮਰਜ਼ੀ ਟੈਸਟ ਡਰਾਈਵ ਲੈ ਲਓ ਕਾਰ ਦੀ, ਜਿੱਦਾਂ ਮਰਜ਼ੀ
ਤੇ ਠੀਕ ਹੈ, ਅੱਗੇ ਸੀਜ਼ਨ ਵੀ ਆਉਣਾ ਬਈ ਵਿਆਹਾਂ ਦਾ, ਜੇ ਕੋਈ ਹੈਗੇ ਨੇ ਡੋਲੀ ਵਾਲੇ ਬਈ ਨਾ, ਜਿੱਦਾਂ ਉਹ ਚਲਾਉਂਦੇ ਆ, ਤਾਂ ਉਹਨਾਂ ਵਾਸਤੇ ਵਧੀਆ ਕਾਰ ਹੈ ਇਹ।
ਜੀ। ਇੱਕ ਇਹਦੇ ਨਾਲ ਹੀ ਇਹ ਵੀ ਲੈ ਲਓ ਜੀ, ਇਹ ਵੀ ਲੈ ਲਓ ਜਾ ਕੇ, ਇਹ ਵੀ ਤੁਹਾਨੂੰ ਨਾਲ ਹੀ ਤੋਹਫਾ ਦੇ ਦਿੰਦੇ ਆ।
ਹਾਂ ਹਾਂ, ਆ ਗਈ ਹੈ। ਕਿਹੜਾ ਮਾਡਲ ਹੈ?
ਇਹ ਲੈਂਡ ਰੋਵਰ ਦਾ 2012 ਮਾਡਲ ਹੈ ਜੀ, ਇਹ ਵੀ ਚੰਡੀਗੜ੍ਹ ਦਾ ਨੰਬਰ ਹੈ।
ਹਾਂਜੀ ਹਾਂਜੀ
ਗੱਡੀ 1,10,000 ਚੱਲੀ ਹੈ। ਅੰਦਰੋਂ ਇੱਕ ਵਾਰੀ ਪਲੀਜ਼ ਇੰਟੀਰੀਅਰ ਦਿਖਾ ਦਿਓ ਕਾਰ ਦਾ, ਕਿਉਂਕਿ ਜਦੋਂ ਰੇਟ ਦੇਣ ਵਾਲਾ ਬੰਦੇ ਸੋਚਣਗੇ ਪਤਾ ਨਹੀਂ ਅੰਦਰੋਂ ਕੋਈ ਗੱਡੀ 'ਚ ਕਮੀ ਨਾ ਹੋਵੇ।
ਹਾਂਜੀ। ਲਓ ਜੀ। ਹੂੰ ਹੂੰ ਲਓ ਜੀ।
ਇੱਧਰੋਂ ਦਿਖਾ ਦਿਓ, ਚਲੋ ਉੱਧਰੋਂ ਦਿਖਾ ਦਿਓ, ਖੋਲ ਲਓ ਭਾਜੀ ਇੱਕ ਵਾਰੀ।
ਤੇ ਕਾਰ ਵਧੀਆ ਟਾਟਾ ਦੀ ਹੈਗੀ, ਪਲੇਟਫਾਰਮ ਤੇ ਬਣੀ ਹੋਈ ਹੈ ਨਾ, ਤੇ ਲੈਂਡ ਰੋਵਰ ਕਾਰ ਹੈ।
ਲੈਂਡ ਰੋਵਰ, ਹਾਂ, Land Rover Freelander 2 ਡੀਜ਼ਲ ਆਟੋਮੈਟਿਕ ਸਨਰੂਫ ਦੇ ਨਾਲ, ਇੰਟੀਰੀਅਰ ਐਕਸਟੀਰੀਅਰ 2012, ਚੰਡੀਗੜ੍ਹ ਨੰਬਰ ਦੀ ਗੱਡੀ, ਕੋਈ ਗੱਡੀ 'ਚ ਕਮੀ ਨਹੀਂ, ਜਿਵੇਂ ਮਰਜ਼ੀ ਚਲਾਓ, ਉੱਚੇ ਨੀਵੇਂ ਖੱਡੇ ਪੱਕੇ ਕੱਚੇ ਜਿੱਥੇ ਮਰਜ਼ੀ ਚਲਾ ਲਓ ਭਾਜੀ, ਗੱਡੀ ਖਰਾਬ ਨਹੀਂ ਹੋ ਸਕਦੀ ਹੈ।
ਹੂੰ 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 ਹਾਂਜੀ। ਮਾਡਲ 2012। ਹਾਂਜੀ। ਓਕੇ। ਪੈਸੇ
ਸਿਰਫ ਔਰ ਸਿਰਫ 6 ਲੱਖ ਔਰ 50,000 ਰੁਪਏ।
6.5 ਲੱਖ ਰੁਪਈਆਂ ਦੇ।
ਜੀ ਜੀ ਬਿਲਕੁਲ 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 ਸਰ, ਬਿਲਕੁਲ ਲੈ ਜਾਓ।
ਲੈ ਵੀ 6.5 ਲੱਖ ਰੁਪਈਆਂ ਦੇ ਵਿੱਚ ਲੈ ਜਾਓ ਬਈ ਕਾਰ, ਹਨਾ। ਤੇ ਆਹ ਵਾਲੀ ਫੋਰਚੂਨਰ ਮਾਡਲ?
ਮਾਡਲ 2015, ਡੀਜ਼ਲ ਆਟੋਮੈਟਿਕ 4x2।
ਹੂੰ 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 ਹਾਂਜੀ ਹਾਂਜੀ। ਆ ਜਾਓ ਬਈ, ਅੰਦਰੋਂ ਦਿਖਾ ਦਈਏ ਤੁਹਾਨੂੰ।
ਅੰਦਰੋਂ ਦਿਖਾਓ ਗੱਡੀ
4x2 automatic ਕਾਰ।
ਭਾਜੀ, ਮਜ਼ਾ ਆ ਰਿਹਾ ਰੇਟਾਂ ਦਾ,
ਪਰ ਮਜ਼ਾ ਤਾਂ ਹਰ ਵਾਰੀ ਆਉਂਦਾ ਵੈਸੇ ਤਾਂ।
ਕੰਡੀਸ਼ਨ ਦਾ ਵੀ ਮਜ਼ਾ ਆਏਗਾ, ਰੇਟਾਂ ਦਾ ਵੀ ਮਜ਼ਾ ਆਏਗਾ।
ਹਾਂ, ਲੈ ਵੀ ਬਈ ਨਜ਼ਾਰਾ ਆਇਆ ਬਈ ਨਾ ਰੇਟ ਸੁਣ ਕੇ ਬਈ। ਤੁਸੀਂ ਜਦੋਂ ਆ ਕੇ ਕਾਰ ਚੈੱਕ ਕਰੋਗੇ, ਟਰਾਈ ਲਾਓਗੇ ਬਈ ਹਨਾ, ਤੁਹਾਨੂੰ ਵੀ ਨਜ਼ਾਰਾ ਆਉਣਾ ਬਈ ਹਨਾ। ਤੇ ਅਸੀਂ ਤਾਂ ਇਹ ਚੀਜ਼ ਕਹਿੰਦੇ ਹੁੰਦੇ ਆ ਬਈ ਹਨਾ, ਅਗਰ ਤੁਸੀਂ ਮਾਰਕੀਟ ਤੋਂ ਟਰਾਈ ਕਰਕੇ ਆਓਗੇ ਤਾਂ ਅਸੀਂ ਕਹਾਂਗੇ ਯਾਰ ਵੀ ਹਨਾ ਵੀ ਬਾਕੀ ਯਾਰ ਬਈ ਬੰਦਾ ਸਾਡੇ ਲਵੇ ਆ ਗਿਆ ਤਾਂ ਸਾਡੇ ਰੇਟ ਘੱਟ ਹੈ ਹਨਾ।
ਬਿਲਕੁਲ ਬਿਲਕੁਲ
ਅਦਰਵਾਈਜ਼ ਜੇ ਨਹੀਂ ਟਰਾਈ ਕਰਕੇ ਆਓਗੇ ਨਾ, ਤਾਂ ਤੁਸੀਂ ਆਪ ਦੇਖ ਲਓ ਬਈ ਉਹ ਤੁਹਾਡੀ।
ਵਧੀਆ ਕਾਰ, ਖੁੱਲ੍ਹੀ ਡੁੱਲੀ ਗੱਡੀ, ਮੇਨ ਰੋਡ ਦੇ ਉੱਤੇ ਹਾਈਵੇ ਹੈਗਾ ਆਪਣਾ, ਵੱਡੀ ਚੌੜੀ ਰੋਡ ਹੈ, 150 ਤੇ ਚਲਾ ਕੇ ਦੇਖ ਲਓ, ਚਾਹੇ 180 ਤੇ ਚਲਾ ਕੇ ਦੇਖ ਲਓ, ਜੇ ਕੋਈ ਕਮੀ ਨਿਕਲ ਜੇ ਕਾਰ ਚੋਂ।
ਹਾਂ। ਹੂੰ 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 ਠੀਕ ਹੈ। ਹੂੰ ਹੂੰ
ਇਹਦਾ ਪ੍ਰਾਈਸ ਦੱਸ ਦਿੰਦੇ, 2015 ਮਾਡਲ ਕਾਰ ਹੈ ਜੀ, ਤੁਹਾਨੂੰ 13.5 ਲੱਖ ਰੁਪਏ ਦੀ ਦੇਣੀ ਹੈ ਜੀ।
ਹਾਂਜੀ। 13.5 ਲੱਖ ਰੁਪਏ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਜੀ, ਫਸਟ ਓਨਰ ਗੱਡੀ ਹੈ।
ਠੀਕ ਹੈ ਜੀ। ਤੇ ਐਡਰੈਸ ਤੁਹਾਨੂੰ ਮੈਂ ਇੱਕ ਵਾਰ ਹੋਰ ਦੱਸਦਾ ਬਈ, ਅਪੂਰਬਾ ਅਪਾਰਟਮੈਂਟ ਆ, ਉਹਦੇ ਬੈਕ ਸਾਈਡ ਤੇ ਬਿਲਕੁਲ ਸੈਕਟਰ 88 ਦੇ ਵਿੱਚ ਬਈ ਹਨਾ।
ਸੈਕਟਰ 88, ਸੈਕਟਰ 88, ਮਾਰਮ ਮੰਗਲ ਸਕੂਲ ਦੀ ਲੋਕੇਸ਼ਨ ਵੀ ਪਾ ਸਕਦੇ ਹੋ, ਉਹਦੇ ਬਿਲਕੁਲ ਨੇੜੇ ਪੈ ਜਾਂਦਾ ਹੈ।
ਦੁਬਾਰੋਂ। ਹੂੰ ਹੂੰ ਹਾਂਜੀ ਹਾਂਜੀ।
ਅਪੂਰਵਾ ਅਪਾਰਟਮੈਂਟ, ਹੀਰੋ ਹੋਮਸ ਸਾਰੇ ਸਾਡੇ ਨੇੜੇ ਪੈਂਦੇ ਆ ਜੀ,
ਬਾਕੀ ਆਪਣੀ ਲੋਕੇਸ਼ਨ ਵੀ ਹੁਣ ਅਪਡੇਟ ਹੋਣ ਵਾਲੀ ਆ, ਫਿਰ ਤੁਹਾਨੂੰ ਕੋਈ ਚੱਕਰ ਨਹੀਂ ਆ।
ਪਾ ਦਾਂਗੇ ਜੀ। ਇਹ ਡਿਵਾਈਡਿੰਗ ਰੋਡ ਹੈ, ਸਾਹਮਣੇ ਜਿਹੜਾ ਸੈਕਟਰ ਤੁਸੀਂ ਦੇਖ ਰਹੇ ਹੋ ਉਹ 87 ਸੈਕਟਰ ਹੈ, ਸਾਡੇ ਬਿਲਕੁਲ ਸਾਹਮਣੇ 87, ਇੱਧਰ ਅਸੀਂ 88 ਸੈਕਟਰ ਹੈ ਔਰ ਮੇਨ ਰੋਡ ਦੇ ਉੱਤੇ ਹੈ ਸਾਡਾ ਕਾਰਨਰ ਵਾਲਾ ਪਲਾਟ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ ਵੀਰੇ। ਆਹਾ।
ਇਹ ਆ ਗਈ ਜੀ ਆਡੀ ਦਾ Q3 2016 model, ਨਵੀਂ ਸ਼ੇਪ 'ਚ ਹੈ ਭਾਜੀ।
ਹੂੰ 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 ਓਕੇ।
ਹੈਡਲਾਈਟਸ ਦਿਖਾ ਦਿਓ, ਨਿਊ ਸ਼ੇਪ ਦੀਆਂ ਹੈਡਲਾਈਟਸ, ਨਿਊ ਸ਼ੇਪ ਦੀ ਗ੍ਰਿਲ, ਫੌਗ ਲਾਈਟਸ, ਅੰਦਰੋਂ ਇੰਟੀਰੀਅਰ ਵੀ ਨਿਊ ਸ਼ੇਪ ਵਾਲਾ, ਮਤਲਬ ਨਿਊ ਸ਼ੇਪ ਦੀ ਗੱਡੀ ਹੈ ਜੀ।
ਹਾਂਜੀ ਹਾਂਜੀ। ਹੂੰ ਹੂੰ ਲਓ ਜੀ। ਹੂੰ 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 16 model, new shape car.
2016 model, 35 TDI ਔਰ ਸਿੰਗਲ ਹੈਂਡ ਚੱਲੀ ਹੋਈ, 74,000 ਕਿਲੋਮੀਟਰ ਚੱਲੀ ਹੈ ਜੀ।
Okay ਜੀ। ਲਓ ਜੀ ਬਾਈ, ਸਿੰਗਲ ਹੈਂਡ ਚੱਲੀ ਹੋਈ ਵਧੀਆ ਕਾਰ। ਹੂੰ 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 ਆਲ ਵੀਲ ਡਰਾਈਵ ਰਹਿੰਦੀ ਹੈ।
ਡੀਜ਼ਲ ਹੈ, ਆਟੋਮੈਟਿਕ ਹੈ ਔਰ ਪੈਨੋਰਾਮਿਕ ਰੂਫ ਦੇ ਨਾਲ। ਪਿੱਛੋਂ ਘੁੰਮਿਓ ਜੀ, ਇਹ ਆਲ ਵੀਲ ਡਰਾਈਵ ਹੈ ਜੀ, ਕੁਆਤਰੋ ਹੈ ਜੀ ਕਾਰ ਇਹ, ਠੀਕ ਹੈ।
ਹਾਂ, ਠੀਕ ਹੈ ਜੀ। ਹੂੰ ਹੂੰ 16 ਮਾਡਲ।
ਅਪ੍ਰੈਲ ਦੀ ਕਾਰ ਹੈ 2016 ਦੀ, ਕੋਈ ਛੋਟੇ ਪੈਸੇ ਦੀ ਕਮੀ ਨਹੀਂ ਜੀ ਕਾਰ ਦੇ ਵਿੱਚ।
ਹਾਂਜੀ ਹਾਂਜੀ।
ਬੈਟਰੀ ਮੈਂ ਹੁਣੇ ਨਵੀਂ ਪਵਾਈ ਹੈ ਜੀ, ਸਰਵਿਸ ਹੁਣੇ ਕਰਾਈ ਹੈ ਜੀ, ਇੰਸ਼ੋਰੈਂਸ ਹੁਣੇ ਕਰਾਈ ਹੈ।
ਹੂੰ ਹੂੰ ਓਕੇ, ਠੀਕ ਹੈ।
ਤੁਸੀਂ ਸਿਰਫ ਡੀਜ਼ਲ ਪਵਾਉਣਾ ਹੈ, ਜੇ ਕਹੋਗੇ ਤਾਂ ਮੈਨੂੰ ਜ਼ੋਰ ਮਾੜਾ ਜਿਹਾ ਮਾਰੋਗੇ, ਮੈਂ ਡੀਜ਼ਲ ਵੀ ਤੁਹਾਨੂੰ ਪਾ ਕੇ ਦੇ ਦਾਂਗਾ।
ਹੂੰ ਹੂੰ ਥੋੜਾ ਥੋੜਾ ਪੁਸ਼ ਕਰੇ ਬਾਈ ਨੂੰ, ਤੁਹਾਨੂੰ ਡੀਜ਼ਲ ਹੀ ਪਾ ਕੇ ਦੇ ਦੇਣਾ ਬਈ ਨਾ।
ਹਾਂ, ਡੀਜ਼ਲ ਵੀ ਪਾ ਕੇ ਦੇ ਦਾਂਗਾ।
ਤੇ ਠੀਕ ਹੈ।
ਸਾਡਾ ਪੰਪ ਵੀ ਨੇੜੇ ਹੈ ਜੀ ਬਿਲਕੁਲ।
ਤੇ ਇੱਕ ਗੱਲ ਕਰਾਂ ਬਈ ਹਨਾ, ਬਾਈ ਹੋਰਾਂ ਨਾਲ ਬਹੁਤ ਸੋਹਣੀਆਂ ਕਾਰਾਂ ਹੁੰਦੀਆਂ ਬਾਈ ਹਨਾ।
ਜੀ ਜੀ।
ਇਹ ਆਪਾਂ ਅੱਜ ਦੀ ਨਹੀਂ ਕਹਿੰਦੇ, ਆਪਾਂ ਹਰ ਵਾਰੀ ਕਹਿੰਦੇ ਹੁੰਦੇ ਆਗੇ, ਉਰੇ ਦੀਆਂ ਕਾਰਾਂ ਦੀ ਤੁਹਾਨੂੰ ਟਰਾਈ ਲੈਣ ਤੱਕ ਦੀ ਕੋਈ ਲੋੜ ਨਹੀਂ ਪੈਣੀ। ਤੇ ਜਦੋਂ ਤੁਸੀਂ ਆਓਗੇ ਬਈ, ਆ ਕੇ ਕਾਰ ਚੈੱਕ ਕਰੋਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਬਈ ਹਨਾ।
ਚਲੋ, ਇਹਦਾ ਪ੍ਰਾਈਸ ਦੇ ਦਈਏ ਆਪਾਂ ਕਾਰ ਦਾ।
ਇਹਦਾ ਪ੍ਰਾਈਸ? ਹਾਂਜੀ ਹਾਂ,
ਇਹਦਾ 13.5 ਲੱਖ ਦਾ ਰੇਟ ਹੈ ਜੀ। 2016 model, new shape, back camera, navigation ਵਾਲਾ ਮਾਡਲ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ ਜੀ, ਆ ਜਾਓ ਅੱਗੇ ਆ ਜਾਓ।
ਹੂੰ ਹੂੰ ਲਓ ਜੀ, ਆਹ ਆ ਗਈ ਆਪਣੀ।
ਅੱਗੇ ਆ ਗਈ ਜੀ BMW ਦਾ X1 ਮਾਡਲ 2019।
ਹਾਂਜੀ ਹਾਂ, ਠੀਕ ਹੈ,
ਇਹ ਦਸੰਬਰ 2019 ਦੀ ਕਾਰ ਹੈ ਜੀ ਇਹ।
ਓਕੇ,
ਠੀਕ ਹੈ, ਚੰਡੀਗੜ੍ਹ ਦਾ ਨੰਬਰ ਹੈ। ਇਹ ਸੈਕੰਡ ਓਨਰ ਕਾਰ ਹੈ।
ਠੀਕ ਹੈ ਜੀ,
ਠੀਕ ਹੈ, ਚੱਲੀ ਹੋਈ ਸਿਰਫ 69,000 ਕਿਲੋਮੀਟਰ।
ਠੀਕ ਹੈ ਜੀ। ਅੰਦਰੋਂ ਦਿਖਾ ਦਈਏ ਇੱਕ ਵਾਰੀ ਬਾਈ।
ਅੰਦਰੋਂ ਇੰਟੀਰੀਅਰ ਦਿਖਾਓ, ਪਿੱਛੋਂ ਦਿਖਾਓ, ਗੱਡੀ 'ਚ ਕੋਈ ਕਮੀ ਨਹੀਂ ਕੱਢੋ ਜੀ ਕਾਰ ਦੀ।
ਹੂੰ ਹੂੰ
ਸਾਰੀ ਕਾਰ ਓਰੀਜਨਲ ਹੈ ਜੀ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ ਹੈਗੀ ਜੀ, ਸਾਰੀ ਦੀ ਸਾਰੀ ਕਾਰ ਓਰੀਜਨਲ।
ਹੂੰ ਹੂੰ ਲਓ ਜੀ ਬਾਈ, ਉਰੇ ਦੀ ਕਾਰਾਂ ਤੁਹਾਨੂੰ ਸਿਰਫ ਇੱਕ ਕਮੀ ਮਿਲਣੀ ਆ ਬਈ, ਬਸ ਡਰਾਈਵਰ ਸੀਟ ਤੇ ਬੰਦਾ ਨਹੀਂ ਹੋਣਾ, ਉਹ ਤੁਸੀਂ ਆਉਣਾ ਬਈ ਹਨਾ, ਤੁਹਾਡੀ ਕਮੀ ਆ ਮਤਲਬ।
ਜਿਸ ਨੇ ਦੂਰੋਂ ਦੀ ਕਾਰ ਲੈਣੀ ਹੈ, ਕੋਈ NRI ਭਰਾ ਹੈ, ਬੁੱਕ ਕਰ ਲਿਓ, ਪੇਮੈਂਟ ਪਾ ਦਿਓ, ਤੁਹਾਡੇ ਘਰੇ ਗੱਡੀ ਡ੍ਰੌਪ ਵੀ ਕਰਾ ਦਾਂਗੇ।
ਹਾਂ। ਹੂੰ ਲਓ ਜੀ ਬਾਈ।
ਤੁਹਾਨੂੰ ਕੋਈ ਟੈਨਸ਼ਨ ਨਹੀਂ ਵੀ ਤੁਹਾਨੂੰ ਆਉਣਾ ਪੈਣਾ ਕੁਛ ਹੈ।
ਹੂੰ
ਦੂਜੀ ਗੱਲ, ਜੇ ਕਿਸੇ ਨੇ ਬਾਹਰੋਂ ਆਉਣਾ ਗੱਡੀ ਲੈਣ ਵਾਸਤੇ, ਕੋਈ ਸਾਡੇ ਕੋਲ ਕਸਟਮਰ ਤੁਹਾਡਾ ਕੋਈ ਗੁਜਰਾਤ ਤੋਂ, ਬੈਂਗਲੌਰ ਤੋਂ, ਕੈਲਕਟਾ ਤੋਂ ਆਉਂਦਾ ਹੈ, ਉਹ ਚੰਡੀਗੜ੍ਹ ਏਅਰਪੋਰਟ ਆ ਜਾਏ, ਉੱਥੋਂ ਪਿਕ ਵੀ ਦਵਾਂਗਾ, ਉੱਥੇ ਡ੍ਰੌਪ ਵੀ ਦਵਾਂਗਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ,
ਕਾਰ ਚਾਹੇ ਲਓ ਜਾਂ ਨਾ ਲਓ, ਤੁਹਾਨੂੰ pick and drop friends ਕਾਰ ਵੱਲੋਂ ਫ੍ਰੀ ਆਫ ਕਾਸਟ ਮਿਲੇਗੀ।
ਠੀਕ ਹੈ ਜੀ, ਚੱਕ ਲਓ ਬਾਈ।
ਠੀਕ ਹੈ, ਸਰਵਿਸ ਲੈ ਲਓ ਸਾਡੇ ਕੋਲੋਂ ਤੁਸੀਂ, ਲਓ ਨਾ ਲਓ ਕੋਈ ਚੱਕਰ ਨਹੀਂ।
ਹੂੰ
ਦੂਜੀ ਗੱਲ, ਜੇ ਤੁਸੀਂ ਗੱਡੀ ਕੋਈ ਫੋਨ ਤੇ ਪਸੰਦ ਕਰ ਲੈਂਦੇ ਹੋ, ਸਾਡੇ ਤੋਂ ਗੱਡੀ ਦੀ ਵੀਡੀਓ ਫੋਟੋਆਂ ਮੰਗਾ ਲਓ, ਤੁਸੀਂ ਸਾਨੂੰ 50 ਰੁਪਏ ਟੋਕਨ ਕਰਕੇ ਆਪਣਾ ਪ੍ਰਾਈਸ ਫਾਈਨਲ ਕਰ ਲਓ ਤੇ ਗੱਡੀ ਤੁਹਾਡੀ ਬੁੱਕ ਹੋ ਗਈ।
ਹਾਂਜੀ ਹਾਂ, ਹਾਂ ਹਾਂਜੀ ਹਾਂ।
ਤੁਸੀਂ 2 ਦਿਨ ਦੇ ਅੰਦਰ ਅੰਦਰ ਆ ਜਾਓ, ਆਪਣੀ ਗੱਡੀ ਦੇਖ ਲਓ, ਪਸੰਦ ਕਰ ਲਓ।
ਹੂੰ
ਬਾਈ ਚਾਂਸ ਕਿਸੇ ਵਜ੍ਹਾ ਨਾਲ ਤੁਹਾਨੂੰ ਗੱਡੀ ਨਹੀਂ ਪਸੰਦ ਆਉਂਦੀ, ਵੈਸੇ ਤਾਂ ਇੱਦਾਂ ਹੋਣਾ ਹੀ ਨਹੀਂ, ਮੰਨ ਲਓ ਸਪੋਜ਼ ਨਹੀਂ ਪਸੰਦ ਆਈ, ਤੁਹਾਡੇ 50,000 ਤੁਹਾਡੇ ਕੋਲ ਹੈ ਜੀ, ਪੂਰੇ ਦੇ ਪੂਰੇ, 49,000 ਨਹੀਂ, ਪੂਰਾ 50,000 ਤੁਹਾਨੂੰ ਦੇ ਦੇਣਾ।
ਹੂੰ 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 ਚਲੋ ਠੀਕ ਹੈ।
ਚਾਹੇ ਤੁਸੀਂ ਗੱਡੀ ਦੂਜੀ ਲੈ ਲਓ, ਚਾਹੇ 50 ਰੁਪਏ ਵਾਪਸ ਉਸੇ ਟਾਈਮ ਕੈਸ਼ ਫੜ ਲਓ ਨਾਲ ਦੇ ਨਾਲ ਵਾਪਸ, ਕੋਈ ਦਿੱਕਤ ਨਹੀਂ ਜੀ।
ਹਾਂ ਹਾਂ, ਚੱਕ ਲਓ। ਇਹੀ ਤਾਂ ਸਿਫਤ ਆ ਬਈ ਹਨਾ।
ਇਹ 2019 ਮਾਡਲ ਕਾਰ ਹੈ ਜੀ, ਇਹ ਤੁਹਾਨੂੰ 19.5 ਲੱਖ ਰੁਪਏ ਦੀ ਕਾਰ ਮਿਲ ਜਾਣੀ ਹੈ।
ਤੇ ਇਹਦਾ ਪ੍ਰਾਈਸ? ਲਓ 19 ਲੱਖ 50,000।
ਪ੍ਰਾਈਸ ਤੁਹਾਨੂੰ ਬਹੁਤ ਸੋਹਣੇ ਸੋਹਣੇ ਦੇ ਰਿਹਾ ਜੀ ਮੈਂ 19 ਮਾਡਲ ਕਾਰ ਦੇ।
ਹੂੰ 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 ਵਾਹ ਜੀ ਵਾਹ। ਤੇ ਆ ਆ ਗਈ ਬਈ ਹਾਂਜੀ, ਇਹਦੀ ਪੈਣੀ ਆ।
ਸਪੈਸ਼ਲ ਤੋਹਫਾ। ਇਹ ਵੀ ਸੇਮ 2019 ਮਾਡਲ ਕਾਰ ਹੈ ਜੀ, BMW ਦਾ X1 ਦਾ M ਸਪੋਰਟ ਮਾਡਲ ਹੈ ਜੀ ਇਹ।
ਹਾਂਜੀ ਹਾਂ, ਹਾਂਜੀ ਹਾਂ, ਓਕੇ।
ਇਹਨੂੰ ਥੋੜ੍ਹਾ ਜਿਹਾ ਗੌਰ ਨਾਲ ਦਿਖਾ ਦਿਓ M sport ਮਾਡਲ ਨੂੰ।
ਹੂੰ ਹੂੰ
ਇਹ ਸਪੈਸ਼ਲ ਮਾਡਲ ਹੁੰਦਾ ਜੀ।
ਠੀਕ ਹੈ।
ਇਹਦਾ ਮੇਨ ਤਾਂ ਅੰਦਰੋਂ ਇੰਟੀਰੀਅਰ ਹੈ ਭਾਜੀ, ਇਹਦਾ ਦਰਵਾਜ਼ਾ ਖੋਲ੍ਹ ਕੇ ਅੰਦਰੋਂ ਇੰਟੀਰੀਅਰ ਦਿਖਾ ਦਿਓ ਕਾਰ ਦਾ।
ਆ ਜਾਓ ਬਈ ਗੁਰਪ੍ਰੀਤ, ਤੁਹਾਨੂੰ ਅੰਦਰੋਂ ਦਿਖਾ ਦਈਏ ਬਈ ਕਾਰ।
ਅੰਦਰੋਂ ਇੰਟੀਰੀਅਰ ਦੇ ਵਿੱਚ ਕਾਰ ਦੇ ਜਿਹੜਾ ਤੁਹਾਡਾ ਥਾਈ ਰੈਸਟ ਵਾਲੀਆਂ ਸੀਟਸ ਆਉਣਗੀਆਂ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਥਾਈ ਰੈਸਟ ਵਾਲੀਆਂ ਸੀਟਸ ਹੈ, ਪੈਡਲ ਸ਼ਿਫਟਰ ਹੈ ਔਰ ਅੰਦਰੋਂ ਸਟੀਅਰਿੰਗ ਦੇਖੋ ਭਾਜੀ, ਸਪੋਰਟਸ ਵਾਲਾ ਸਟੀਅਰਿੰਗ ਹੈ ਕਾਰ ਦਾ।
ਹੂੰ ਹੂੰ ਸਹੀ ਗੱਲ ਆ।
ਠੀਕ ਹੈ ਜੀ, ਪੈਨੋਰਾਮਿਕ ਰੂਫ ਆ ਗਿਆ।
ਕੁੱਲ ਮਿਲਾ ਕੇ ਮਜ਼ਾ ਆ ਜਾਂਦਾ ਬਈ ਕਾਰਾਂ ਦੇਖ ਕੇ ਬਈ ਹਨਾ।
ਮੈਂ ਕਹਿੰਦਾ ਜੀ ਪੁੱਛੋ ਨਾ ਕੁਛ, ਗੱਡੀ ਬਹੁਤ ਸੋਹਣੀ ਹੈ।
ਹੂੰ ਹੂੰ
ਐਮ ਸਪੋਰਟ ਕਾਰ ਦਾ ਨਜ਼ਾਰਾ ਹੀ ਅਲੱਗ ਹੈ ਭਾਜੀ ਦੂਜੀ ਗੱਡੀ ਨਾਲੋਂ, ਬਹੁਤ ਮਜ਼ਾ।
ਹੂੰ ਹੂੰ ਰੂਹ ਖੁਸ਼ ਹੋ ਜਾਂਦੀ ਆ ਬਈ ਕਾਰ ਦੇਖ ਕੇ ਬਈ ਹਨਾ।
ਹਾਂ, ਡੂਅਲ ਐਗਜ਼ੌਸਟ ਵਾਲਾ ਮਾਡਲ ਹੈ ਜੀ ਇਹ।
ਤੇ ਬਾਕੀ ਤੁਹਾਡੀ ਤਾਂ ਹੋਣੀ ਹੋਣੀ ਆ।
ਠੀਕ ਹੈ, 2019 ਮਾਡਲ ਐਮ ਸਪੋਰਟ, ਪੈਸੇ ਲਵਾਂਗੇ ਤੁਹਾਡੇ ਕੋਲ ਸਿਰਫ ਔਰ ਸਿਰਫ 22.5 ਲੱਖ ਰੁਪਈਆ।
ਹਾਂਜੀ ਹਾਂਜੀ। ਹੂੰ ਹੂੰ 22.5 ਲੱਖ ਰੁਪਏ।
22.5 ਲੱਖ ਰੁਪਏ। ਮਾਰਕੀਟ ਦੇ ਵਿੱਚ 25-26 ਲੱਖ ਦੀ ਕਾਰ ਵੀ ਨਹੀਂ ਮਿਲਦੀ ਭਾਜੀ, ਲੱਭਣ ਚੱਲ ਜਾਓ ਤਾਂ ਐਮ ਸਪੋਰਟ ਹੀ ਮਿਲੇਗੀ ਗੱਡੀ
ਠੀਕ ਹੈ ਜੀ। ਹੂੰ ਲਓ ਜੀ ਬਈ, 3 ਲੱਖ ਰੁਪਈਆ ਤੋਂ ਪਲੱਸ ਦਾ ਡਿਸਕਾਊਂਟ ਹੈ ਕਾਰ ਦੇ ਉੱਤੇ।
ਹੁਣ ਨਹੀਂ, ਆਪਾਂ ਛੋਟੀਆਂ ਗੱਡੀ ਵੀ ਦੇ ਦਾਂਗੇ ਜੀ ਭਰਾਵਾਂ ਨੂੰ, ਆਪਾਂ ਉਹ ਵੀ ਮੰਗਾ ਕੇ ਰੱਖੀਆਂ ਤੁਹਾਡੇ ਵਾਸਤੇ ਸਪੈਸ਼ਲ ਕਿ ਵੀ ਕਿਉਂਕਿ ਇਹ ਕਾਰਾਂ ਨਾ ਅਸੀਂ ਪਰਚੇਜ਼ ਨਹੀਂ ਕਰਦੇ।
ਤੇ ਇਹ ਲਾਸਟ ਕਾਰ ਹੈ ਵੀਰ ਆਪਣੀ? ਓਕੇ, ਠੀਕ ਹੈ। ਇਹ ਹਾਂਜੀ ਹਾਂ,
ਇਹ ਸਾਡੇ ਕੁਛ ਜਿਹੜੇ ਬਹੁਤ ਕਲੋਜ਼ ਖਾਸ ਜਿਹੜੇ ਆ, ਜੇ ਕਿਸੇ ਨੇ ਸੇਲ ਕਰਨੀ ਆ, ਉਹ ਸਾਡੇ ਕੋਲ ਡ੍ਰੌਪ ਕਰਦੇ, ਅਸੀਂ ਪਾਰਕ ਐਂਡ ਸੈਲ ਵੀ ਕਰਦੇ ਆ।
ਹਾਂਜੀ ਹਾਂ, ਠੀਕ ਹੈ,
ਬਾਕੀ ਜਿਹੜਾ ਲਗਜ਼ਰੀ ਸੈਗਮੈਂਟ ਦੇਖਿਆ, ਸਾਰਾ ਸਾਡਾ ਆਪਣਾ ਪਰਚੇਜ਼ਡ ਹੈ।
ਓਕੇ।
ਇਹ ਕਾਰ ਸਾਡੀ ਕਿਸੇ ਭਰਾ ਦੀ ਹੈ, ਵੇਚਣ ਵਾਸਤੇ ਉਹਨੇ ਛੱਡੀ ਹੈ ਸਾਡੇ ਕੋਲ।
ਹਾਂਜੀ ਹਾਂਜੀ।
ਕਾਰ ਬਹੁਤ ਸੋਹਣੀ ਸੀ, ਸਾਰੀ ਗੱਡੀ ਓਰੀਜਨਲ ਹੈ ਜੀ। ਇਹ ਮਾਡਲ 2014 ਹੈ, G4 ਹੈ, ਸਾਰੀ ਗੱਡੀ ਓਰੀਜਨਲ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ।
ਮਾਡਲ? ਹਾਂਜੀ, ਓਕੇ। ਪ੍ਰਾਈਸ ਕਾਰ ਦਾ
ਇਹਦਾ ਪ੍ਰਾਈਸ ਮਿਲ ਜਾਏਗਾ ਗੱਡੀ ਦਾ 6,75,000 ਰੁਪਏ ਦਾ, ਮਾਡਲ 2014। ਹਾਂ, ਗੱਡੀ ਬਹੁਤ ਵਧੀਆ, ਕੋਈ ਕਮੀ ਨਹੀਂ ਕਾਰ ਦੇ ਵਿੱਚ, ਐਜ਼ it is condition ਦੀ ਕਾਰ ਹੈ ਜੀ ਇਹ।
6,75,000 ਰੁਪਇਆ। ਠੀਕ ਹੈ ਜੀ ਬਾਈ। ਲਓ ਜੀ ਬਾਈ। ਲੈ ਵੀ ਹੁਣ ਫੋਨ ਵੀ ਤੁਸੀਂ ਕਰਦੇ ਹੁੰਦੇ ਹੋ ਜ਼ਿਆਦਾਤਰ ਵੀ ਹਨਾ, ਵੀ ਛੋਟੀ ਕਾਰ ਹੈਗੀ ਹੈ, ਕੋਈ ਵਰਨਾ ਦੇ ਦਿਓ ਸਾਨੂੰ, ਕੋਈ ਬਲੈਨੋ ਦੇ ਦਿਓ, ਕੁਝ ਵੀ ਦੇ ਦਿਓ, ਤਾਂ ਉਹ ਸਾਰੀਆਂ ਹੁਣ ਬਈ ਹਨਾ ਤੁਹਾਡੀਆਂ ਕਦੇ ਨਾ ਕਦੇ ਜੀ ਤੁਹਾਨੂੰ ਇਹ ਡਿਮਾਂਡ ਪੂਰੀ ਕਰ ਦਿਆ ਕਰਾਂਗੇ। ਇਹ ਸੋਨਾਟਾ,
ਇਹ ਭਾਜੀ ਹੈਗੀ ਹੈ ਜੀ ਤੁਹਾਡੀ ਕਾਰ ਹੈ।
ਸੋਨਾਟਾ, ਸੋਨਾਟਾ, ਹਾਂਜੀ ਹਾਂ,
ਹਾਂਜੀ, ਇਹ ਸੋਨਾਟਾ ਕਾਰ ਆ ਗਈ ਜੀ। ਇਹਦਾ ਮਾਡਲ ਹੈਗਾ ਜੀ 2013 ਤੇ ਫਸਟ ਓਨਰ ਗੱਡੀ ਹੈ ਜੀ ਇਹ।
ਠੀਕ ਹੈ, ਆਟੋਮੈਟਿਕ, ਹਾਂਜੀ ਹਾਂ, ਠੀਕ ਹੈ ਜੀ।
ਹਾਂ, ਆਟੋਮੈਟਿਕ ਟਰਾਂਸਮਿਸ਼ਨ ਹੈ, ਪੈਟਰੋਲ ਹੈ ਜੀ ਇਹ। ਇਹ ਨਵੀਂ ਗੱਡੀ ਜਿਹੜੀ ਹੈਗੀ ਆ, ਉੱਥੇ ਚੈੱਕ ਕਰੋ ਨਵੀਂ ਦੀ ਕੀ ਕੋਸਟ ਸੀ ਇਹਦੀ ਕਾਰ ਦੀ। ਇਹ ਕਰੀਬ ਕਰੀਬ ਕੋਈ ਤੁਹਾਡੀ ਕਾਰ 27 ਲੱਖ ਰੁਪਏ ਦੀ ਨਵੀਂ ਸੀ ਜੀ ਇਹ, 27 ਲੱਖ ਰੁਪਏ ਦੀ ਨਵੀਂ ਕਾਰ ਸੀ ਇਹ, ਠੀਕ ਹੈ।
27 ਲੱਖ ਰੁਪਏ ਦੀ। ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੇ ਪੈਸੇ ਕਿੰਨੇ ਬਚਾਣੇ ਆ? ਹੁਣ ਰੇਟ ਪੜੋ ਤਾਂ ਕੀ ਲਿਖਿਆ ਜੀ,
ਲਓ 3,50,000 ਰੁਪਇਆ।
3.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਸਿਰਫ
ਲੈ ਬਈ 3,50,000 ਰੁਪਈਆਂ ਦੀ ਕਾਰ ਆ ਤੇ ਨਵੀਂ ਸੀਗੀ 27 ਲੱਖ ਰੁਪਈਆਂ ਦੀ ਬਈ, ਬਾਇੰਗ ਉੱਪਰ ਲਿਖਿਆ ਆਇਆ ਬਕਾਇਦਾ।
27 ਲੱਖ ਰੁਪਏ, 2013 ਮਾਡਲ ਗੱਡੀ। ਜੀ ਜੀ ਜੀ
ਠੀਕ ਹੈ ਬਈ, ਬਹੁਤ ਘੈਂਟ ਰੇਟ ਆ ਬਈ। ਤੇ
ਭਾਜੀ, ਤੁਹਾਨੂੰ ਇਹ ਗੱਡੀ 3 ਲੱਖ ਰੁਪਏ 'ਚ ਦਿੱਤੀ ਜੀ। ਹੋਰ ਦੱਸੋ, 50,000 ਹੋਰ ਛੁਡਵਾਤਾ ਤੁਹਾਡਾ
50,000 ਰੁਪਏ ਡਿਸਕਾਊਂਟ ਪੂਰਾ ਪੂਰਾ ਵੀ ਗੱਲ।
ਸਿੱਧਾ ਹੀ।
ਠੀਕ ਆ, ਇਹ ਕਾਰ ਲੈ ਜਾ ਸਕਦੇ ਹੋ।
2013 ਮਾਡਲ, 3 ਲੱਖ ਰੁਪਏ ਦੀ ਕਾਰ, ਆਟੋਮੈਟਿਕ ਪੈਟਰੋਲ, ਠੀਕ ਹੈ।
ਹੂੰ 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 ਠੀਕ ਹੈ ਜੀ।
ਚੱਕ ਲਓ, ਅੱਗੇ ਆ ਲੈ ਲਓ ਜੀ।
ਹੁਣ ਇਹ ਕਹਿ ਨਾ ਦਿਓ ਬਈ ਹਨਾ ਤੁਸੀਂ ਵੀ ਮਹਿੰਗੀ ਦਿੱਤੀ ਹੈ, ਮਹਿੰਗੀ ਦਿੱਤੀ।
ਗੱਡੀ ਦਾ ਨੰਬਰ ਦਿਖਾਓ ਜੀ ਪਹਿਲਾਂ ਤਾਂ, ਕਿੱਡਾ ਸੋਹਣਾ ਨੰਬਰ ਹੈ ਕਾਰ ਦਾ, 007।
ਚੰਡੀਗੜ੍ਹ ਨੰਬਰ ਦੀ ਕਾਰ ਹੈ, 007 ਨੰਬਰ ਹੈ ਬਈ, ਮਾਡਲ 2000।
ਹਾਂਜੀ, ਇਹਦਾ ਮਾਡਲ ਹੈਗਾ 2021, ਕਾਰ ਚੱਲੀ ਹੋਈ ਹੈ ਸਿਰਫ 40,000 ਕਿਲੋਮੀਟਰ।
ਹਾਂਜੀ,
ਭਾਜੀ ਅੰਦਰੋਂ ਕਾਰ ਦਿਖਾਓ, ਬਿਲਕੁਲ ਨਵੀਂ ਕਾਰ ਹੈ ਜੀ, ਬਿਲਕੁਲ ਨਵੀਂ ਗੱਡੀ।
ਸਿਰਫ ਲਿਫਾਫੇ ਵੀ ਨਹੀਂ ਤਾਰੇ।
ਇਹ ਤਾਂ ਚਲੋ ਆਪਾਂ ਨੇ ਸੀਟਾਂ ਸੂਟਾਂ ਖਰਾਬ ਹੋਣ ਕਰਕੇ ਚੜਾਏ ਭਾਜੀ, ਹੈ ਉਤਰੇ ਹੋਏ ਆ ਉਹ, ਵੈਸੇ ਆਪਾਂ ਨੇ ਵੈਸੇ ਡਸਟ ਰੂਸਟ ਕਰਕੇ ਪਾਏ ਆ।
ਹਾਂਜੀ ਹਾਂ। ਅੱਛਾ, ਉਹ ਦੂਜੇ ਚਾੜੇ ਨੇ। ਠੀਕ ਹੈ, ਓਕੇ ਓਕੇ।
ਤੇ ਇਹਦਾ ਮਾਡਲ ਹੈਗਾ ਜੀ 2021, ਚੱਲੀ ਹੋਈ ਹੈ ਸਿਰਫ 40,000 ਕਿਲੋਮੀਟਰ।
ਹਾਂਜੀ, ਓਕੇ।
ਇਹ ਪੈਟਰੋਲ ਦਾ ਟੌਪ ਮਾਡਲ ਹੈ ਜੀ ਇਹ, ਠੀਕ ਹੈ।
ਹਾਂਜੀ,
ਇਹ ਤੁਹਾਨੂੰ navigation, back camera, panoramic roof ਸਾਰਾ ਕੁਝ ਮਿਲੇਗਾ, ਅਲੋਏ ਸਾਰਾ ਕੁਝ ਕੰਪਨੀ ਤੋਂ ਹੈ, ਟੌਪ ਮਾਡਲ ਹੈ ਜੀ।
ਠੀਕ ਹੈ ਜੀ। ਟੌਪ ਮਾਡਲ ਹੈ।
ਔਰ ਇਹਦਾ ਕਾਰ ਦਾ ਸਪੈਸ਼ਲ ਪ੍ਰਾਈਸ ਹੈ ਜੀ 13,25,000 ਰੁਪਏ ਦੀ, 13.25 ਲੱਖ ਰੁਪਏ ਦੀ ਕਾਰ ਹੈ ਜੀ।
ਤੇ ਪ੍ਰਾਈਸ ਵੀਰੇ? 13.25 ਲੱਖ ਰੁਪਏ, ਬਹੁਤ ਜਾਇਜ਼ ਰੇਟ ਹੈ।
ਨਵੀਂ ਮਹਿੰਗੀ ਹੈ ਜੀ ਗੱਡੀ ਕਾਫੀ, ਔਰ ਇਹ ਟੌਪ ਮਾਡਲ ਹੈ ਜੀ ਇਹ ਕਾਰ, ਠੀਕ ਹੈ।
ਹੂੰ ਹੂੰ ਠੀਕ ਹੈ ਜੀ।
ਮੈਨੂਅਲ ਟਰਾਂਸਮਿਸ਼ਨ ਹੈ ਔਰ ਪੈਨੋਰਾਮਿਕ ਰੂਫ ਦੇ ਨਾਲ ਹੈ, ਸਿਰਫ ਔਰ ਸਿਰਫ 13,25,000 ਰੁਪਏ ਦੀ ਕਾਰ।
ਹੂੰ ਹੂੰ 13 ਲੱਖ ਤੇ 25,000 ਰੁਪਏ।
ਹਾਂ ਜੀ,
ਤੇ ਆ ਆ ਗਈ ਮੋਹਾਲੀ ਨੰਬਰ ਦੀ ਵਰਨਾ ਕਾਰ।
ਇਹ ਤੁਹਾਡੀ ਵੀਡੀਓ ਦੇ ਨਾਲ ਝੱਟ ਵਿਕ ਜਾਣੀ ਜੀ ਗੱਡੀ। ਕਿੱਦਾਂ ਵਿਕ ਜਾਣੀ ਜੀ?
ਠੀਕ ਹੈ ਜੀ, ਠੀਕ ਹੈ।
ਇੱਦਾਂ ਝੱਟ ਵਿਕ ਜਾਣੀ ਗੱਡੀ, ਦੇਖਿਓ ਤੁਹਾਡੇ ਨਾਲ। ਇਹ ਮੋਹਾਲੀ ਨੰਬਰ ਹੈ ਜੀ ਕਾਰ ਦਾ, ਮਾਡਲ 2018, ਪੈਟਰੋਲ, ਮੈਨੂਅਲ।
ਹਾਂਜੀ, 18। ਹੂੰ ਹਾਂ,
ਇੱਕ ਵਾਰੀ ਗੱਡੀ ਘੁਮਾ ਕੇ ਦਿਖਾ ਦਿਓ, ਅਲੋਇਜ਼ ਬਹੁਤ ਸੋਹਣੇ ਪਏ ਹੋਏ ਆ, ਸਾਰੀ ਕਾਰ ਓਰੀਜਨਲ ਹੈ।
ਹਾਂਜੀ,
ਦੋਨੋਂ ਬੰਪਰ ਰੀਪੇਂਟ ਹੈ ਜੀ ਕਾਰ ਦੇ, ਦੋਵੇਂ ਬੰਪਰ ਰੀਪੇਂਟ ਹੈ, ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ, ਅੰਦਰ ਸੀਟਸ ਵਗੈਰਾ ਵੀ ਬਿਲਕੁਲ ਨਵੀਆਂ ਪਈਆਂ ਹੋਈਆਂ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਠੀਕ ਹੈ ਜੀ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ, ਵਧੀਆ ਬਈ। ਹਾਂਜੀ ਹਾਂਜੀ।
ਪਿੱਛੋਂ ਇੱਕ ਵਾਰੀ ਘੁਮਾ ਕੇ ਦਿਖਾ ਦਿਓ ਜੀ, ਕਿਸੇ ਪਾਸਿਓਂ ਕੋਈ ਕਾਰ 'ਚ ਕਮੀ ਨਹੀਂ ਜੀ, ਬਿਲਕੁਲ ਨਵੀਂ ਵਰਗੀ ਕਾਰ ਹੈ।
ਹੂੰ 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 ਠੀਕ ਹੈ ਜੀ। ਹੂੰ ਹੂੰ
ਅਲੋਇਜ਼ ਮੈਨੂੰ ਬੜੇ ਪਿਆਰੇ ਲੱਗੇ ਇਸ ਕਾਰ ਦੇ, ਠੀਕ ਹੈ, ਇਹ ਹੈ ਚਾਹੇ ਦੂਜੀ ਗੱਡੀ ਹੈ, ਪਰ ਮੈਨੂੰ ਇਹ ਲਗਜ਼ਰੀ ਵਰਗੀ ਫੀਲ ਕਰਦੀ ਹੈ ਗੱਡੀ ਵੀ ਹਾਂ ਯਾਰ ਮਜ਼ਾ ਆਏਗਾ ਗੱਡੀ ਲੈ ਕੇ।
ਠੀਕ ਹੈ ਜੀ। ਹਾਂ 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 ਠੀਕ ਹੈ ਜੀ।
ਨੰਬਰ ਵੀ ਪੰਜਾਬ ਦਾ, ਬੈਕ ਕੈਮਰਾ ਲੱਗਿਆ ਹੋਇਆ ਜੀ। ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਤੁਹਾਨੂੰ ਸਿਰਫ ਔਰ ਸਿਰਫ 2018 ਮਾਡਲ 6 ਲੱਖ ਔਰ 75,000 ਰੁਪਏ ਦੀ ਕਾਰ, 675 ਦੀ ਤੁਹਾਨੂੰ ਕਾਰ ਮਿਲ ਜਾਏਗੀ ਜੀ।
675 ਦੇ ਵਿੱਚ, ਵਾਹ ਜੀ ਵਾਹ। ਮੋਹਾਲੀ ਨੰਬਰ ਦੀ ਕਾਰ ਹੈ ਵਰਨਾ, 2018 ਮਾਡਲ, ਸਿਰਫ 6,75,000 ਰੁਪਈਆਂ ਦੀ।
ਜੀ
ਚੱਕ ਲਓ ਬਾਈ। ਤੇ ਆ ਆ ਗਈ ਅਗਲੀ ਕਾਰ ਆ ਗਈ, ਲਾਸਟ ਕਾਰ ਹੈ ਬਲੈਨੋ।
ਅੱਗੇ ਬਲੀਨੋ, ਚੰਡੀਗੜ੍ਹ ਨੰਬਰ ਦੀ। ਹਾਂਜੀ, ਆਹ ਬਲੀਨੋ ਹੈ ਜੀ।
ਹਾਂਜੀ,
ਇਹਦਾ ਮਾਡਲ ਹੈਗਾ ਜੀ ਦਸੰਬਰ 2016।
16।
ਇਹ ਜ਼ੈਟਾ ਮਾਡਲ ਹੈ, ਸਭ ਤੋਂ ਉੱਪਰ ਵਾਲਾ ਮਾਡਲ ਹੈ ਜੀ।
ਹਾਂਜੀ, ਡੀਜ਼ਲ ਦਾ।
ਇੱਕ ਵਾਰ ਘੁਮਾ ਦਿਓ ਭਾਜੀ ਗੱਡੀ, ਅੰਦਰੋਂ ਦਿਖਾ ਦਿਓ।
ਹਾਂਜੀ ਹਾਂ।
ਠੀਕ ਹੈ, ਗੱਡੀ ਚੱਲੀ ਹੈ ਸਿਰਫ 60,000 ਕਿਲੋਮੀਟਰ।
ਹੂੰ ਹੂੰ ਹੂੰ
ਠੀਕ ਹੈ, ਤੇ ਨੰਬਰ ਤੁਸੀਂ ਦੇਖ ਲਓ, ਚੰਡੀਗੜ੍ਹ ਦਾ ਨੰਬਰ ਹੈ, ਟੌਪ ਮਾਡਲ ਹੈ।
ਹਾਂਜੀ
ਇਹਦੇ 'ਚ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ, ਪੁਸ਼ ਬਟਨ ਸਟਾਰਟ, ਆਟੋਮੈਟਿਕ ਕਾਰ ਹੈ ਜੀ ਇਹ।
ਹਾਂਜੀ ਹਾਂਜੀ ਪੈਟਰੋਲ 'ਚ।
ਕਿਸੇ ਨੇ ਛੋਟੀ ਆਟੋਮੈਟਿਕ ਲੈਣੀ ਹੋਵੇ ਤਾਂ ਅਲੋਏ ਅਲੋਏ ਪਏ ਹੋਏ ਆ, ਏਅਰ ਬੈਗਸ ਹੈ ਕਾਰ ਦੇ ਵਿੱਚ, ਨਵੇਂ ਟਾਇਰ ਹੈ ਜੀ ਸਾਰੇ ਕਾਰ ਦੇ, ਪਾਰਕਿੰਗ ਸੈਂਸਰ ਵਗੈਰਾ ਸਾਰਾ ਕੁਝ ਹੈ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਜੀ।
ਮਤਲਬ ਗੱਡੀ ਜਿਹਨੂੰ ਆਪਾਂ ਕਹਿ ਲਈਏ ਕਾਰ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ।
ਹਾਂਜੀ,
ਹੁਣ ਪ੍ਰਾਈਸ ਦੀ ਗੱਲ, ਪ੍ਰਾਈਸ ਦੇਖੋ ਜੀ ਕਿੰਨਾ ਵਧੀਆ ਲੱਗਿਆ ਹੋਇਆ ਹੈ।
ਪ੍ਰਾਈਜ਼ ਰੱਖਿਆ ਹੈ ਕਾਰ ਦਾ 525।
ਆਟੋਮੈਟਿਕ ਕਾਰ 2016 ਸਿਰਫ 5,25,000, ਤੁਹਾਨੂੰ 5 ਲੱਖ ਰੁਪਏ ਦੀ ਕਾਰ ਦੇ ਦਾਂਗੇ ਭਾਜੀ, ਪੂਰੇ 5 ਲੱਖ ਦੀ।
ਲਓ ਜੀ ਬਾਈ, 25,000 ਦਾ ਵੀ ਡਿਸਕਾਊਂਟ।
ਹਾਂ
ਤੇ ਬਈ ਰੇਟ ਪੂਰਾ ਘੈਂਟ ਆ ਤੇ ਕਾਰਾਂ ਦੀ ਕੰਡੀਸ਼ਨ ਸਾਰੀਆਂ ਦੀ ਵਧੀਆ, ਔਰ ਇੱਕ ਦੀ ਨਹੀਂ ਸਾਰੀਆਂ ਦੀ। ਬਾ ਫੇਰ ਤੁਹਾਨੂੰ ਮੈਂ ਦੁਬਾਰਾ ਦੱਸਦਾ ਵੀ ਆਉਣਾ ਤੁਹਾਨੂੰ ਸੈਕਟਰ,
ਜੀ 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 ਅੱਗੇ ਆ ਜਾਓ ਜੀ। ਇੱਕ ਵਾਰ ਘੁੰਮ ਕੇ ਅੱਗੇ ਆ ਜਾਓ ਫਰੰਟ ਜੀ।
ਓਕੇ ਹਾਂ, ਤੇ ਸੈਕਟਰ 88 ਮੋਹਾਲੀ ਅਪੂਰਬਾ ਅਪਾਰਟਮੈਂਟ ਨੇ ਜਿਹੜੇ, ਉਹਨਾਂ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਆਉਣਾ ਤੁਹਾਨੂੰ। ਫਰੈਂਡਸ ਕਾਰ ਲਾਈਨ ਮੋਹਾਲੀ ਦਾ ਦਫ਼ਤਰ ਜਿਹੜਾ ਨਵਾਂ ਬਾਈ ਹੋਰਾਂ ਨੇ ਓਪਨ ਕਰਿਆ ਆ, ਤੇ ਪਹਿਲਾਂ ਸੀਗਾ 82 ਦੇ ਵਿੱਚ, ਹੁਣ ਹੈਗਾ 88 ਦੇ ਵਿੱਚ। ਤੇ ਬਸ ਫਿਰ ਤੁਹਾਨੂੰ ਮੈਂ ਕਹਿ ਰਿਹਾ ਵੀ ਆਓ ਵਿਜ਼ਿਟ ਕਰੋ, ਚੰਗੀਆਂ ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਜਲਦੀ ਕਾਲ ਕਰਨ ਦੀ ਲੋੜ ਨਹੀਂ। ਬਾਈ ਉਹਨਾਂ ਦਾ ਜੋ ਨੰਬਰ ਦਿੱਤਾ ਮੈਂ ਮੈਂਸ਼ਨ ਕਰਨਾ, ਉਹਦੇ ਵਿੱਚ ਕੈਟਾਲੌਗ ਹੈਗਾ।
ਦਿੱਤੇ ਹੋਏ ਨੰਬਰ ਤੇ ਤੁਸੀਂ WhatsApp ਤੇ ਹੈਲੋ ਹਾਈ ਦਾ ਮੈਸੇਜ ਕਰ ਦਿਓ, ਤੁਹਾਨੂੰ ਕੈਟਾਲੌਗ ਦਾ ਮੈਸੇਜ ਆ ਜਾਏਗਾ ਇਮੀਡੀਏਟ।
ਹਾਂ ਹਾਂਜੀ ਹਾਂਜੀ
ਤੁਸੀਂ ਕੈਟਾਲੌਗ ਦੇਖੋ, ਘਰੇ ਬੈਠ ਕੇ ਬੱਚਿਆਂ ਨਾਲ, ਵਾਈਫ ਨਾਲ, ਪੇਰੈਂਟਸ ਨਾਲ ਡਿਸਕਸ ਕਰੋ ਕਿਹੜੀ ਕਾਰ ਲੈਣਾ ਚਾਹੁੰਦੇ ਹੋ।
ਹਾਂਜੀ ਹਾਂ ਹਾਂਜੀ ਹਾਂ
ਉਸ ਕਾਰ ਦੇ ਰਿਗਾਰਡਿੰਗ ਸਾਡੇ ਤੋਂ ਡਿਟੇਲਸ ਲੈ ਲਓ, ਫੋਟੋਗ੍ਰਾਫ ਲੈ ਲਓ, ਸਾਰਾ ਕੁਝ ਲੈ ਲਓ। ਲੋਨ ਫੈਸਿਲਿਟੀ ਵੀ ਸਾਡੇ ਕੋਲ ਅਵੇਲੇਬਲ ਹੈ, ਏਅਰਪੋਰਟ ਤੋਂ pick and drop free available ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਠੀਕ ਹੈ ਜੀ, ਤੁਸੀਂ ਆਓਗੇ ਤੁਹਾਨੂੰ ਖਾਲੀ ਜਾਣ ਨਹੀਂ ਦੇਵਾਂਗਾ।
ਹਾਂਜੀ ਹਾਂ।
ਪ੍ਰਾਈਸ ਤੁਸੀਂ ਜੋ ਵੀਡੀਓਜ਼ ਦੇਖ ਲਿਆ, ਤੁਹਾਨੂੰ ਮੈਂ ਮਿਨੀਮਮ ਪ੍ਰਾਈਸ ਦੇ ਦਿੱਤੇ, ਲੇਕਿਨ ਫਿਰ ਵੀ ਤੁਸੀਂ ਜਦੋਂ ਆਓਗੇ ਤੁਹਾਡਾ ਫਿਰ ਵੀ ਮਾਨ ਸਤਿਕਾਰ ਹੈ ਜੀ, ਫਿਰ ਵੀ ਰੇਟ ਹੋਰ ਘੱਟ ਕਰਕੇ ਜੋ ਹੋਵੇਗਾ ਦਵਾਂਗਾ ਤੁਹਾਨੂੰ, ਗੱਡੀ ਖਾਲੀ ਨਹੀਂ ਮੋੜਦਾ ਮੈਂ।
ਲਓ ਜੀ ਬਾਈ, ਠੀਕ ਹੈ ਵੀਰੇ, ਮਿਲਦੇ ਹਾਂ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਪੇਜ ਫੋਲੋ ਕਰ ਲਿਓ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।